ਜੈ ਭੀਮ, ਜੈ ਸੰਵਿਧਾਨ, ਜੈ ਮੂਲ ਨਿਵਾਸੀ। ਮੈਂ ਕਰਨ ਰਾਏ ਸਾਰੇ ਹੀ ਦਰਸ਼ਕਾਂ ਦਾ ਆਪਣੇ channel M N T Punjabi News Network ਤੇ ਬਹੁਤ ਬਹੁਤ ਸਵਾਗਤ ਕਰਦਾ ਹਾਂ। ਅੱਜ ਅਸੀਂ ਫੇਰ ਹਰੇਕ ਹਫ਼ਤੇ ਦੀ ਤਰ੍ਹਾਂ ਅੱਜ ਵੀ ਇੱਕ ਬਹੁਤ ਵਿਸ਼ੇਸ਼ ਚਰਚਾ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਏ ਹਾਂ। ਸਾਡੀ ਅੱਜ ਇਸ ਵਿਸ਼ੇਸ਼ ਗੱਲਬਾਤ ਦਾ ਜਿਹੜਾ ਮੁੱਦਾ ਹੈਗਾ ਆ, ਉਹ ਹੈ ਜੀ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤਾਂ ਨਾਲ ਲਗਾਤਾਰ ਛੇੜਛਾੜ ਕਿਉਂ ਅਤੇ ਕੀ ਹੈ ਮਕਸਦ? ਜਿਹਦੇ ਸਬੰਧ ਦੇ ਵਿੱਚ ਸਾਡੇ ਅੱਜ ਦੇ ਮਹਿਮਾਨ ਮਾਣਯੋਗ ਕਸ਼ਮੀਰ ਸਿੰਘ ਜੀ, ਪ੍ਰਧਾਨ ਪੀਪੀਆਈਡੀ ਪੰਜਾਬ, ਉਹ ਅੱਜ ਸਾਡੇ ਨਾਲ ਇਸ ਮੰਚ ਦੇ ਗੱਲਬਾਤ ਲਈ ਆਏ ਆ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ M N T Punjabi News Network ਦੇ ਉੱਪਰ।
ਜੈ ਭੀਮ, ਜੈ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਭੀਮ ਜੀ, ਜੈ ਭੀਮ, ਜੈ ਭੀਮ, ਜੈ ਭੀਮ ਜੀ, ਜੈ ਭੀਮ।
ਮੇਰਾ ਐਮ ਐਨ ਟੀਵੀ ਦੇ ਸਾਰੇ ਸਾਥੀਆਂ ਨੂੰ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਸਰ, ਅਸੀਂ ਤੁਹਾਡੇ ਨਾਲ ਆਪਣੇ ਚੈਨਲ ਦੇ ਉੱਪਰ ਅੱਜ ਇੱਕ ਗੱਲਬਾਤ ਕਰਾਂਗੇ। ਉਸ ਗੱਲਬਾਤ ਦੇ ਵਿੱਚ ਅਸੀਂ ਤੁਹਾਡੇ ਨਾਲ ਜਿਹੜੀ ਕਿ ਹੈਗੀ ਆ ਕੁਝ ਆਪਣੇ ਸਵਾਲ ਕਰਾਂਗੇ ਔਰ ਉਹਨਾਂ ਦਾ ਸਵਾਲਾਂ ਦਾ ਜਿਹੜਾ ਜਵਾਬ ਹੈ ਤੁਸੀਂ ਤਕਰੀਬਨ ਤਿੰਨ ਤੋਂ ਚਾਰ ਪੰਜ ਮਿੰਟ ਦੇ ਵਿੱਚ ਵਿੱਚ ਦੇਣਾ ਹੈ। ਸਰ, ਸਾਡਾ ਅੱਜ ਦਾ ਜਿਹੜਾ ਪਹਿਲਾ ਸਵਾਲ ਇਹ ਹੈ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂਆਂ ਨਾਲ ਲਗਾਤਾਰ ਛੇੜਛਾੜ ਹੋ ਰਹੀ ਹੈ। ਪਹਿਲਾਂ ਤਾਂ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ, ਹੁਣ ਪਿਛਲੇ ਦਿਨੀ ਰੀਸੈਂਟਲੀ ਦੇ ਵਿੱਚ ਅਸੀਂ ਦੇਖਿਆ ਕਿ ਇਹ ਫਿਲੌਰ ਦੇ ਲਾਗੇ ਪਿੰਡ ਨੰਗਲ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਨਾਲ ਜਿਹੜੀ ਛੇੜਛਾੜ ਕੀਤੀ ਗਈ। ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਉਹਨਾਂ ਦੇ ਬਾਰੇ ਸਾਰਾ ਕੁਝ ਦੱਸੋ ਕਿ ਉਹ ਕੀ ਸੀ ਮਸਲਾ।
ਸੋ ਸਾਥੀਓ, ਪਹਿਲੀ ਗੱਲ ਤੇ ਇਹ ਹੈ ਕਿ ਬਾਬਾ ਸਾਹਿਬ ਜਿਹੜੀ ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ ਸੀਗੀ, ਉਹ ਗਣਰਾਜ ਦਿਵਸ ਤੇ ਸਾਡਾ ਜਿਹੜਾ ਹੈਗਾ ਸੀਗਾ ਸੰਵਿਧਾਨ ਜਿਸ ਦਿਨ ਲਾਗੂ ਹੋਇਆ ਵਾ ਛੱਬੀ ਜਨਵਰੀ ਉੱਨੀ ਸੌ ਪੱਚੀ ਨੂੰ, ਉਸੇ ਦਿਨ ਸਾਡੀ ਮੀਟਿੰਗ ਵੀ ਅੰਮ੍ਰਿਤਸਰ ਦੇ ਵਿੱਚ ਚੱਲਦੀ ਪਈ ਸੀ ਜਦੋਂ ਸਾਨੂੰ ਪਤਾ ਲੱਗਾ ਕਿ ਤਿੰਨ ਕੁ ਵਜੇ ਅਪਰੋਕਸੀਮੇਟ ਉਹ ਘਟਨਾ ਵਾਪਰੀ ਆ। ਤੋ ਇੱਕ ਨੌਜਵਾਨ ਲੜਕਾ ਕੋਈ ਤੀਹ ਸਾਲ ਦਾ ਹੋਏਗਾ ਜਿਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਜਿਹੜੀ ਕਿ ਬਹੁਤ ਹੀ ਨਿੰਦਣਯੋਗ ਸੀ।
ਤੋ ਉਹਦੇ ਉਹ ਯਾਨੀ ਕਿ ਕਿਤੇ ਪੌੜੀ ਰੇਂਜ ਕਰਕੇ ਉੱਤੇ ਚੜ੍ਹਨਾ ਕਿਤੇ ਨਾ ਕਿਤੇ ਇੱਕ ਸਾਜ਼ਿਸ਼ ਦਾ ਹਿੱਸਾ ਲੱਗਦਾ ਸੀਗਾ, ਪਰ ਸਿਕਿਉਰਿਟੀ ਵਾਲਿਆਂ ਦੀ ਜਿਹੜੀ ਮੁਸਤੈਦੀ ਦਾ ਕਰਕੇ, ਜਿਹੜੇ ਉੱਥੇ ਸਿਕਿਉਰਿਟੀ ਵਾਲੇ ਸੀਗੇ ਉਹਨਾਂ ਦੀ ਮੁਸਤੈਦੀ ਦਾ ਕਰਕੇ ਕਾਫੀ ਹੱਦ ਤੱਕ ਉਹ ਥੋੜਾ ਜ਼ਿਆਦਾ ਨੁਕਸਾਨ ਨਹੀਂ ਪਹੁੰਚਾ ਸਕਿਆ, ਜਲਦੀ ਉਸ ਨੂੰ ਕੈਪਚਰ ਕਰ ਲਿਆ ਗਿਆ ਸੀਗਾ। ਤੋ ਉਹ ਉਹਦੇ ਤਹਿਤ ਲੋਕਾਂ ਨੇ ਉਹਦੇ ਫਿਰਕਾ ਪ੍ਰਸਤੀ ਨੂੰ ਵਧਣ ਨਹੀਂ ਦਿੱਤਾ। ਤੇ ਹੁਣ ਬਾਬਾ ਸਾਹਿਬ ਦਾ ਇਕੱਤੀ ਮਾਰਚ ਨੂੰ ਨੰਗਲ ਦੇ ਲਾਗੇ, ਇੱਕ ਨੰਗਲ ਪਿੰਡ ਦੇ ਵਿੱਚ, ਫਿਲੌਰ ਦੇ ਲਾਗੇ, ਜਿਹੜਾ ਕਿ ਜਲੰਧਰ ਦੇ ਡਿਸਟ੍ਰਿਕਟ ਦੇ ਵਿੱਚ ਪੈਂਦਾ ਵਾ, ਕਿ ਉੱਥੇ ਵੀ ਕੁਝ ਸਿਰਫਿਰਿਆਂ ਨੇ ਕੁਝ ਵਿਚਾਰਧਾਰਾ ਨਾਲ ਆਪਣੇ ਆਪ ਨੂੰ ਡਿਫਰੈਂਸਸ ਮੰਨਦੇ ਹੋਏ ਉੱਥੇ ਵੀ ਇਸ ਘਟਨਾ ਨੂੰ ਅੰਜਾਮ ਦਿੱਤਾ। ਤੇ ਉੱਥੇ ਚਾਰ ਚੁਫੇਰੇ ਬਾਬਾ ਸਾਹਿਬ ਦਾ ਸਟੈਚੂ ਜਿਹੜਾ ਕਵਰ ਕੀਤਾ ਹੋਇਆ ਸੀਗਾ, ਤੇ ਉਹਦੇ ਤੇ ਕੁਝ ਜਿਹੜੀ ਕਿ ਪਿੱਛੇ ਮੂਵਮੈਂਟ ਚੱਲਦੀ ਰਹੀ, ਉਹ ਖਾਲਿਸਤਾਨੀ ਕੁਝ ਨਾਅਰੇ, ਕੁਝ ਬਾਬਾ ਸਾਹਿਬ ਦੇ ਬਾਰੇ ਅਪਲਫ਼ਜ਼ ਕਹਿ ਭੈੜੇ ਲਫ਼ਜ਼ ਵਰਤੇ ਗਏ, ਇਸ ਤਰ੍ਹਾਂ ਦੇ ਸਲੋਗਨ ਉੱਥੇ ਲਾਏ ਗਏ, ਰੱਖੇ ਗਏ, ਕਿ ਜਿਹੜਾ ਕਿ ਇਸ ਭਾਈਚਾਰੇ ਦੇ ਵਿੱਚ ਕਾਫੀ ਰੋਸ ਸੀਗਾ, ਉਹਨਾਂ ਨੇ ਕਾਫੀ ਦਾ ਪ੍ਰੋਟੈਸਟ ਵੀ ਕੀਤਾ। ਤਾਂ ਉਹ ਜਿਹੜੀਆਂ ਦੋ ਘਟਨਾਵਾਂ ਤੋਂ ਇਲਾਵਾ ਹੋਰ ਵੀ ਕਈ ਜਗ੍ਹਾ ਤੇ ਇਸ ਤਰ੍ਹਾਂ ਦੀ ਘਟਨਾ ਵਾਪਰਨ ਦੀ, ਜਲੰਧਰ ਦੇ ਵਿੱਚ ਹੋਰ ਵੀ ਨਕੋਦਰ ਦੇ ਲਾਗੇ ਘਟਨਾ ਵਾਪਰਨ ਦੇ ਬਣੇ ਸੀਗੇ, ਲੇਕਿਨ ਸਿਕਿਉਰਿਟੀ ਦੀ ਮੁਸਤੈਦੀ ਦੇ ਨਾਲ ਉੱਥੋਂ ਵੀ ਬਚ ਗਿਆ। ਤੋ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਲੇਕਿਨ ਆਉਣ ਵਾਲੇ ਸਮੇਂ ਸਾਨੂੰ ਚੌਦਾਂ ਅਪ੍ਰੈਲ ਤਾਈਂ ਹੋ ਸਕਦਾ ਕਿ ਜੋ ਹਾਲਾਤ ਬਣੇ ਨੇ ਕੋਈ ਇਹਨਾਂ ਦਾ ਵਿੱਚ ਹੋਰ ਵੀ ਜ਼ਿਆਦਾ ਹੋ ਸਕਣ, ਸਾਨੂੰ ਇਹਦੇ ਲਈ ਮੁਸਤੈਦੀ ਰੱਖਣੀ ਪਏਗੀ। ਹਾਂਜੀ।
ਸਰ, ਜਿਹੜੇ ਲੋਕ ਇਹ ਕਰਵਾ ਰਹੇ ਨੇ ਉਹਨਾਂ ਦੇ ਉੱਪਰ ਕੋਈ ਨਾ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਨਹੀਂ?
ਹਾਂ, ਇਹ ਜਿਹੜੀ ਘਟਨਾ ਜਿਹੜੀ ਅੰਮ੍ਰਿਤਸਰ ਦੇ ਵਿੱਚ ਵਾਪਰੀ ਆ, ਉਹ ਤੇ ਐਟ the spot ਹੀ, ਕਿਉਂਕਿ ਉੱਥੋਂ ਜਿਹੜਾ ਸਾਡਾ ਪੁਲਿਸ ਸਟੇਸ਼ਨ ਕੋਤਵਾਲੀ ਆ ਉਹ ਹਾਰਡਲੀ ਪੰਜਾਹ ਗਜ ਤੇ ਸੀਗਾ, ਉਹ ਜ਼ਿਆਦਾ ਦੂਰ ਨਹੀਂ ਸੀਗਾ। ਤਾਂ ਉਹ ਤੇ ਐਟ the time security ਵਾਲਿਆਂ ਨੇ ਫੜ ਲਿਆ ਤੇ ਸਿਕਿਉਰਿਟੀ ਵਾਲੇ ਨੇ ਨਾਲ ਹੀ ਉਹਨੂੰ ਕੈਪਚਰ ਕਰਕੇ ਤੇ ਪੁਲਿਸ ਨੂੰ ਦੇ ਦਿੱਤਾ, ਤੇ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਉਹਦੇ ਤੇ ਕਾਫੀ ਧਾਰਾਵਾਂ ਲਾਈਆਂ ਨੇ, ਸਖਤ ਧਾਰਾਵਾਂ ਲਾਈਆਂ ਨੇ, ਜਿਨ੍ਹਾਂ ਦਾ ਮੈਂ ਵਰਣਨ ਕਰ ਸਕਦਾ ਵਾਂ। ਇਹ ਮੇਰੇ ਕੋਲ ਐਫ ਆਈ ਆਰ the copy ਵੀ ਆ, ਜਿਹਦੇ ਤਹਿਤ ਉਹਨਾਂ ਅੱਜ ਜਿਹੜਾ ਸਾਡਾ ਨਵੇਂ ਜਿਹੜਾ ਅਮੈਂਡਮੈਂਟ ਕਰਕੇ ਲਾ ਬਣੇ ਆ, ਉਹਨੂੰ ਸ਼ਾਰਟਲੀ ਅਸੀਂ B N S ਕਹਿੰਦੇ ਆ।
B N
ਤੋਂ under Section three triple three, ਤਿੰਨ ਸੌ ਛੱਬੀ ਦਾ ਐਫ, ਤਿੰਨ ਸੌ ਚੌਵੀ ਦਾ ਚਾਰ, ਇੱਕ ਸੌ ਛਿਆਨਵੇਂ, S C S T Atrocity Prevention Act ਉਨਾਸੀ, ਤੋਂ ਇਹਦੇ ਤਹਿਤ ਤੋਂ ਫਿਰ ਇੱਥੋਂ ਦੀ ਜਿਹੜੀ ਇੱਕ ਅੰਮ੍ਰਿਤਸਰ ਦੀ ਟੀਮ ਸੀ ਵਕੀਲਾਂ ਦੀ, ਜਿਹੜੀ ਇਸ ਨੂੰ ਦੇਖ ਰਹੀ ਸੀਗੀ, ਉਹਨਾਂ ਨੇ ਵੀ ਫਿਰ ਇੱਕ ਆਪਣਾ ਰਿਪਰੈਜ਼ੈਂਟੇਟਿਵ ਪੁਲਿਸ ਨੂੰ ਦਿੱਤੀ, ਰਿਪਰੈਜ਼ੈਂਟੇਸ਼ਨ ਦਿੱਤੀ, ਤੇ ਉਹਨਾਂ ਨੇ ਵਿੱਚ ਇਹਦੇ ਇੱਕ ਤਿੰਨ ਸੌ ਛੱਬੀ ਦਾ ਚਾਰ ਉਹ ਧਾਰਾ ਵੀ ਐਡ ਕਰਾਈ ਆ।
B N S.
ਤੋਂ ਲਗਾਤਾਰ ਇੱਥੋਂ ਦੀਆਂ ਜਿਹੜੀਆਂ ਸਾਡੀਆਂ ਸਾਡੇ ਵਕੀਲਾਂ ਦੀ ਟੀਮ ਹੈ ਉਹਨੂੰ ਦੇਖ ਰਹੀ ਆ, ਉਹਦੇ ਪ੍ਰੋਸੀਡ ਕਰ ਰਹੀ ਆ। ਤੋਂ ਅੱਜ ਤੱਕ ਉਸ ਕੇਸ ਦੇ ਵਿੱਚ ਅਜੇ ਤੱਕ ਉਸ ਬੰਦੇ ਨੂੰ ਜ਼ਮਾਨਤ ਨਹੀਂ ਮਿਲੀ।
ਤੋ ਇਸੇ ਤਰ੍ਹਾਂ ਜਿਹੜਾ ਉੱਥੇ ਨੰਗਲ ਪਿੰਡ ਦੇ ਵਿੱਚ ਵੀ ਹੋਇਆ ਵਾ, ਉੱਥੇ ਤੀਹ ਰਾਤ ਨੂੰ ਹੋਇਆ ਵਾ, ਸਵੇਰੇ ਲੋਕਾਂ ਨੇ ਉਹਨੂੰ ਦੇਖਿਆ, ਖਾਸ ਕਰ ਉੱਥੋਂ ਦਾ ਸਰਪੰਚ ਜਿਹੜਾ ਸੀ ਖੁਸ਼ੀ ਰਾਮ ਜੀ, ਜਿਹੜੇ ਕਿ ਇਸ ਵਿਚਾਰਧਾਰਾ ਨਾਲ ਕਾਫੀ ਇਨਵੋਲਵ ਨੇ, ਬਹੁਤ ਬੁਰੀ ਤਰ੍ਹਾਂ, ਬਹੁਤ ਅੱਛੀ ਤਰ੍ਹਾਂ ਇਨਵੋਲਵ ਨੇ। ਉਹਨਾਂ ਨੇ ਸਵੇਰੇ ਆਪਣੇ ਵੱਲੋਂ ਐਫ ਆਈ ਆਰ the lodge ਕਰਾਈ ਕਿ ਜੋ ਸਵੇਰੇ ਉਹਨਾਂ ਨੇ ਦੇਖਿਆ ਕਿ ਇਸ ਤਰ੍ਹਾਂ ਦੇ ਭੈੜੇ ਬਾਬਾ ਸਾਹਿਬ ਵਾਸਤੇ ਸ਼ਬਦ ਲਿਖੇ ਨੇ। ਤਾਂ ਪੁਲਿਸ ਨੇ ਕਾਫੀ ਮੁਸਤੈਦੀ ਦਿਖਾਈ ਹੈ, ਲੇਕਿਨ ਉੱਥੇ ਲੋਕਾਂ ਨੂੰ ਪ੍ਰੋਟੈਸਟ ਕੀਤਾ, ਲੇਕਿਨ ਪੁਲਿਸ ਨੇ ਮੁਸਤੈਦੀ ਦਿਖਾ ਕੇ ਉੱਥੇ ਵੀ ਤਿੰਨ ਤਰੀਕ ਨੂੰ, ਦੋ ਦਿਨ ਪਹਿਲੇ, ਉਹ ਦੋ ਲੜਕੇ ਕੈਪਚਰ ਕੀਤੇ ਨੇ। ਉਹਨਾਂ ਦੇ ਤਹਿਤ ਵੱਖ-ਵੱਖ ਧਾਰਾਵਾਂ ਦੇ ਤਹਿਤ, ਉਹਦੀ ਮੈਂ ਐਫ ਆਈ ਆਰ the copy ਲਿਆਂਦੀ ਆ, ਉਹਦੇ ਵੱਖ-ਵੱਖ ਧਾਰਾਵਾਂ ਦੇ ਤਹਿਤ ਉੱਥੇ ਅੰਡਰ ਸੈਕਸ਼ਨ ਇੱਕ ਸੌ ਤੇਰਾਂ ਔਰ ਇੱਕ ਸੌ ਛਿਆਨਵੇਂ S C S T Act, Atrocity Prevention Act ਦੇ ਤਹਿਤ, ਧਾਰਾਵਾਂ ਦੇ ਤਹਿਤ ਕੀਤੀ ਗਈ ਹੈ। ਉਹ ਅਜੇ ਪੁਲਿਸ ਕਸਟਡੀ 'ਚ ਹੈ। ਜਿਹੜਾ ਅੰਮ੍ਰਿਤਸਰ ਵਾਲਾ ਲੜਕਾ ਵਾ, ਉਹ ਇਸ ਵੇਲੇ ਜੁਡੀਸ਼ਰੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ। ਜ਼ਮਾਨਤ ਲਈ ਸ਼ਾਇਦ ਉਹਨੇ ਅਪਲਾਈ ਨਹੀਂ ਕੀਤਾ ਜਾਂ ਕੋਈ ਡਰ ਦਾ ਕਰਕੇ ਉਹਦੀ ਜ਼ਮਾਨਤ ਨਹੀਂ ਹੋਈ, ਤੇ ਇਹ ਅਜੇ ਪੁਲਿਸ ਕਸਟਡੀ 'ਚ ਹੈ। ਪੁਲਿਸ ਉਹਦੇ ਤੇ ਕੀ ਆਪਣਾ ਕੀ ਉਹਦੀ ਇਨਵੈਸਟੀਗੇਸ਼ਨ ਕਰਕੇ ਸਾਹਮਣੇ ਲਿਆਉਂਦੀ ਹੈ, ਉਹਦੇ ਤੇ ਫਿਰ ਖੁਲਾਸਾ ਕੀਤਾ ਜਾਏਗਾ।
ਰੋਲ ਨਿਭਾ ਰਹੀ ਹੈ।
ਹਾਂਜੀ,
ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਭ ਕਿਉਂ ਕੀਤਾ ਜਾ ਰਿਹਾ ਹੈ? ਇਸ ਤਰ੍ਹਾਂ ਦੀਆਂ ਘਟਨਾਵਾਂ ਕਿਉਂ ਕੀਤੀਆਂ ਜਾ ਰਹੀਆਂ?
ਇਹ ਦੇਖੋ ਇੱਕ ਲੰਬਾ ਚੌੜਾ ਵਿਸ਼ਾ ਹੈ, ਕਿਉਂ ਕੀਤੀਆਂ ਜਾ ਰਹੀਆਂ ਇਹ ਤਾਂ ਜਦ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੇਗੀ ਤਾਂ ਕੁਝ ਚੀਜ਼ ਸਾਹਮਣੇ ਆਏਗੀ। ਅੱਜ ਤਾਂ ਅਸੀਂ ਐਪਰੀਹੈਂਸ਼ਨ ਨਹੀਂ ਕਰ ਸਕਦੇ, ਅਸੀਂ ਕੁਝ ਸੋਚ ਸਕਦੇ ਕਿ ਕਿਉਂ ਹੋ ਰਿਹਾ। ਇਸ ਵੇਲੇ ਚਾਹੇ ਤੁਸੀਂ ਕੇਂਦਰ ਦੀ ਸਰਕਾਰ ਲਾ ਲਓ, ਚਾਹੇ ਸਟੇਟ ਗਵਰਨਮੈਂਟ ਲਾ ਲਓ, ਤਾਂ ਜਿਹੜੇ ਜਿਹੜੇ ਦਾਅਵੇ ਕਰਕੇ ਸਰਕਾਰਾਂ ਬਣਦੀਆਂ ਨੇ, ਜਿਸ ਤਰ੍ਹਾਂ ਦੇ ਦਾਅਵੇ ਕਰਦੀਆਂ ਨੇ, ਲੋਕੀ ਉਸ ਤਰ੍ਹਾਂ ਦੀ ਆਸ ਰੱਖਦੇ ਨੇ, ਲੋਕ ਲੋਕਾਂ ਨੂੰ ਅਲਟੀਮੇਟਲੀ ਮਾਯੂਸੀ ਦਾ ਸਾਹਮਣਾ ਕਰਨਾ ਪੈਂਦਾ। ਜੋ ਕੁਝ ਲੋਕ ਮੰਗਦੇ ਨੇ ਉਹ ਸਰਕਾਰਾਂ ਦੇ ਨਹੀਂ ਪਾ ਰਹੀਆਂ। ਔਰ ਮੈਨੂੰ ਕਦੇ ਕਦੇ ਮਹਿਸੂਸ ਹੁੰਦਾ ਕਿ ਸ਼ਾਇਦ ਇਹਦਾ ਨਾ ਨੈਰੇਟਿਵ ਸਿਰਜਿਆ ਜਾ ਰਿਹਾ ਵਾ। ਇਹਨੂੰ ਡਾਇਰੈਕਟਲੀ ਖਾਲਿਸਤਾਨ ਦੇ ਨਾਲ ਜੋੜਨਾ ਕਿ ਸਿਰਫ ਇਹ ਖਾਲਿਸਤਾਨ ਦਾ ਕਰਕੇ ਹੀ ਹੋ ਰਿਹਾ ਜਾਂ ਇਹਦੇ ਪਿੱਛੇ ਕੋਈ ਇੰਟਰਨੈਸ਼ਨਲ ਏਜੰਸੀਆਂ ਦਾ ਹੱਥ ਹੈ ਜਾਂ ਕੋਈ ਬਾਹਰੋਂ ਸਪੋਰਟ ਕੀਤੀ। ਮੈਨੂੰ ਜੋ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਕਿਤੇ ਵੀ ਖਾਲਿਸਤਾਨ ਦੀ ਮੂਵਮੈਂਟ ਨਹੀਂ ਹੈ, ਤੋ ਕਿਤੇ ਵੀ ਇਹਨੂੰ ਕਿਹਾ ਜਾ ਸਕਦਾ ਕਿ ਇਹ ਹੋ ਇਸ ਕਰਕੇ ਰਿਹਾ ਕਿ ਕਿਤੇ ਨਾ ਕਿਤੇ ਸਾਡੇ ਨੌਜਵਾਨ 'ਚ ਵੀ ਨਿਰਾਸ਼ਤਾ। ਤੋ ਜ਼ਰੂਰੀ ਨਹੀਂ ਹੈ ਜਦੋਂ ਸਾਡੀ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਕੇ ਉਹਦੀ ਰਿਪੋਰਟ ਆਏਗੀ ਤਾਂ ਫਿਰ ਉੱਤੇ ਬਿਹਤਰ ਖੁਲਾਸਾ ਹੋਏਗਾ। ਅੱਜ ਦੀ ਡੇਟ ਦੇ ਵਿੱਚ ਇਹ ਕਿਹਾ ਜਾ ਸਕਦਾ ਕਿ ਇਹ ਨਿਰਾਸ਼ਤਾ ਨਿਰਾਸ਼ਤਾ ਦੇ ਵਿੱਚੋਂ ਉੱਠ ਕੇ, ਔਰ ਹੈਰਾਨੀ ਦੀ ਗੱਲ ਤੇ ਹੈ ਕਿ ਜਿਹੜਾ ਜਿਹੜਾ ਲੜਕਾ ਅੰਮ੍ਰਿਤਸਰ ਦੇ ਵਿੱਚ ਜਿਹਨੇ ਵਾਰਦਾਤ ਕੀਤੀ ਸੀ, ਉਹ ਤੇ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦਾ ਸੀਗਾ, ਮੋਗੇ ਤੋਂ ਸੀਗਾ, ਤੋਂ ਉੱਥੋਂ ਦੇ ਮਜ਼ਹਬੀ ਸਿੱਖ ਜਾਤੀ ਨੂੰ ਬਿਲੋਂਗ ਕਰਦਾ ਸੀ। ਹਾਲਾਂਕਿ ਇਹ ਵੀ ਕਿਹਾ ਜਾ ਸਕਦਾ ਜੇ ਇਹਨੂੰ ਕੋਈ ਖਾਲਿਸਤਾਨ ਦੀ ਮੂਵਮੈਂਟ ਨਾਲ ਜੋੜ ਕੇ ਦੇਖੇ ਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਰੋਲ ਸੀ, ਲਾਗੇ ਇੱਕ ਨਿਹੰਗ ਸਿੰਘ ਸੀਗਾ ਜਿੰਨੇ ਬਹੁਤ ਗੁੱਸੇ ਦੇ ਵਿੱਚ ਆ ਗਿਆ, ਉਸ ਲੜਕੇ ਨੂੰ ਮਾਰਨ ਤੱਕ, ਕੁੱਟਣ ਤੱਕ ਚਲੇ ਗਿਆ ਸੀਗਾ। ਤੋ ਕੁਝ ਲੋਕ ਇਹਨੂੰ ਜੋੜ ਰਹੇ ਨੇ ਖਾਲਿਸਤਾਨ ਦੀਆਂ ਮੂਵਮੈਂਟਾਂ ਨਾਲ, ਪਰ ਮੈਨੂੰ ਇਹ ਲੱਗਦਾ ਵਾ ਕਿ ਲੋਕਾਂ ਬੱਚਿਆਂ ਦੇ ਵਿੱਚ ਨਿਰਾਸ਼ਤਾ ਵੀ ਹੈ ਜਿਹਦਾ ਕਰਕੇ ਹੋ ਰਿਹਾ ਵਾ। ਇਹਨੂੰ ਸਾਨੂੰ ਬਹੁਤ ਵੱਡੇ ਸਿਨੈਰੀਓ ਦੇ ਵਿੱਚ ਵੇਖਣਾ ਪਏਗਾ ਕਿ ਆਖਰ ਕਿਉਂ ਹੋ ਰਿਹਾ ਵਾ, ਕੌਣ ਕਰਵਾ ਰਿਹਾ, ਇਹਦੇ ਬਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਪਤਾ ਥੋੜਾ ਖੁੱਲ੍ਹ ਕੇ ਆਏਗਾ ਤਾਂ ਫਿਰ ਇੱਥੇ ਜ਼ਿਆਦਾ ਵਧੀਆ ਖੁਲਾਸਾ ਹੋ ਪਾਏਗਾ।
ਸਰ, ਸੰਵਿਧਾਨ ਦਾ ਅਨੁਛੇਦ ਪੱਚੀ, ਜਿਹਨੂੰ ਅਸੀਂ ਆਰਟੀਕਲ ਪੱਚੀ ਵੀ ਕਹਿੰਦੇ ਆ, ਉਸ ਦੇ ਬਾਰੇ ਬੜੀਆਂ ਹੀ ਗਲਤ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਆ, ਉਹਦਾ ਕਾਰਨ ਕੀ ਆ ਤੇ ਉਸ ਬਾਰੇ ਸਾਰੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ ਕਿ ਆਰਟੀਕਲ ਪੱਚੀ ਹੈ ਕੀ।
ਸਾਡੇ ਸੰਵਿਧਾਨ ਦੇ ਵਿੱਚ ਜੋ ਸੰਵਿਧਾਨ ਬਣਿਆ ਹੈ ਤੇ ਉਹਦੇ ਵਿੱਚ ਸਰਕਾਰ ਪ੍ਰਤੀ ਸਰਕਾਰਾਂ ਕਿਵੇਂ ਚਲਾਉਣੀਆਂ ਨੇ, ਸਰਕਾਰ ਦੇ ਕਿੰਨੇ ਵਿੰਗ ਹੋਣਗੇ, ਕਿਵੇਂ ਕਿਵੇਂ ਉਹ ਕੰਮ ਕਰਨਗੇ, ਚੈੱਕਸ ਐਂਡ ਬੈਲੈਂਸ ਇੱਕ ਦੂਜੇ ਤੇ ਕਿਵੇਂ ਹੋਏਗਾ, ਉਸੇ ਤਰ੍ਹਾਂ ਕੁਝ ਸਾਨੂੰ ਫੰਡਾਮੈਂਟਲ ਰਾਈਟ ਮਿਲੇ ਸੀਗੇ। ਤੋ ਸੰਵਿਧਾਨ ਦੇ ਚੈਪਟਰ ਥਰਡ ਦੇ ਵਿੱਚ, ਤੀਸਰੇ ਚੈਪਟਰ ਦੇ ਵਿੱਚ ਸਾਨੂੰ ਉਸ ਵੇਲੇ ਮੌਲਿਕ ਅਧਿਕਾਰ ਸੱਤ ਮਿਲੇ ਸੀਗੇ। ਉਹਦੇ ਵਿੱਚੋਂ ਸਿਰਫ ਜਿਹੜਾ ਸਾਡਾ ਹੈਗਾ ਸੀਗਾ ਇੱਕ ਉਹਦੇ 'ਚ ਸਾਡਾ ਹੈਗਾ ਵਾ ਕਿ ਰਾਈਟ ਟੂ ਸਾਨੂੰ ਰਿਲੀਜੀਅਸ ਦਾ, ਕਿਸੇ ਵੀ ਧਰਮ ਨੂੰ ਮੰਨਣਾ, ਆਪਣੇ ਧਰਮ ਪ੍ਰਤੀ ਤੁਸੀਂ ਉਹਦਾ ਪ੍ਰਚਾਰ ਪ੍ਰਸਾਰ ਕਰਨਾ, ਉਹਦੇ ਲਈ ਕਿਸ ਤਰ੍ਹਾਂ ਦਾ ਉਹਦਾ ਵਿਕਾਸ ਕਰ ਸਕਦੇ ਹੋ। ਲੇਕਿਨ ਉਹਦੇ ਵਿੱਚ ਸੰਵਿਧਾਨ ਦੇ ਧਾਰਾ ਪੱਚੀ, ਜਿਹੜਾ ਪੱਚੀ ਦੀ ਧਾਰਾ ਦੋ ਦਾ ਬੀ ਆ, ਉਹਦੇ ਬਾਰੇ ਸ਼ੁਰੂ ਤੋਂ ਕੰਟਰੋਵਰਸੀ ਰਹੀ ਆ। ਲੇਕਿਨ ਇੱਕ ਚੀਜ਼ ਧਿਆਨ ਚ ਰੱਖਣੀ ਚਾਹੀਦੀ ਹੈ ਕਿ ਸੰਵਿਧਾਨ ਦੀ ਜਦੋਂ ਵੀ ਸਾਡੇ ਰੂਲ ਹੁੰਦੇ ਨੇ, ਉਹਨਾਂ ਦੀ ਟਰਾਂਸਲੇਸ਼ਨ ਨਹੀਂ ਕੀਤੀ ਜਾ ਸਕਦੀ, ਉਹਨਾਂ ਦੀ ਇੰਟਰਪ੍ਰੀਟੇਸ਼ਨ ਕੀਤੀ ਜਾਂਦੀ। ਤੋ ਹਰ ਬੰਦਾ ਆਪਣੇ ਲਿਹਾਜ਼ ਨਾਲ ਇੰਟਰਪ੍ਰੀਟੇਸ਼ਨ ਕਰਦਾ, ਤੋ ਇਹ ਮੈਨ ਟੂ ਮੈਨ ਡਿਫਰ ਕਰਦਾ, ਕੋਈ ਉਹਦੀ ਕਿਸ ਤਰ੍ਹਾਂ ਕਰਦਾ, ਕੋਈ ਕਿਸ ਤਰ੍ਹਾਂ ਕਰਦਾ। ਹੁਣ ਉੱਨੀ ਸੌ ਬਿਆਸੀ ਦੇ ਵਿੱਚ ਜਿਹੜੀ ਇੱਥੋਂ ਦੀ ਸਿੱਖਾਂ ਦੀ ਮੇਨ ਪਾਰਟੀ ਸੀ ਅਕਾਲੀ ਦਲ, ਤੋਂ ਸਾਡੇ ਜਿਹੜੇ ਪੰਜ ਵਾਰੀ ਦੇ ਚੀਫ ਮਿਨਿਸਟਰ ਹੈ, ਉੱਨੀ ਸੌ ਬਿਆਸੀ ਦੇ ਵਿੱਚ ਇਹਨਾਂ ਨੇ ਏਸ਼ੀਅਨ ਗੇਮ ਦੇ ਵੇਲੇ ਸੰਵਿਧਾਨ ਦੀ ਪੱਚੀ ਧਾਰਾ ਸਾੜੀ। ਲੇਕਿਨ ਉਹਦੇ ਬਾਅਦ ਬਿਆਸੀ ਤੋਂ ਬਾਅਦ ਇਹ ਚਾਰ ਵਾਰੀ ਸੀਐਮ ਬਣਦੇ ਨੇ, ਚਾਰ ਵਾਰੀ ਉਹਦੀ ਸਹੁੰ ਚੁੱਕਦੇ ਨੇ, ਲਗਾਤਾਰ ਇਹ ਬਾਰਾਂ ਤੇਰਾਂ ਵਾਰੀ ਐਮਐਲਏ ਬਣਦੇ ਨੇ, ਸਹੁੰ ਚੁੱਕਦੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਪ੍ਰਧਾਨ ਹੈ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਇਹਦੇ ਖਿਲਾਫ ਬਹੁਤ ਪ੍ਰੋਟੈਸਟ ਕੀਤਾ ਆਰਟੀਕਲ ਪੱਚੀ ਦੇ ਦੋ ਦੇ ਬੀ ਦੇ ਤਹਿਤ, ਲੇਕਿਨ ਉਹਨਾਂ ਨੇ ਵੀ ਇਸ ਇਸ ਸੰਵਿਧਾਨ ਦੇ ਤਹਿਤ ਸਹੁੰ ਚੁੱਕੀ। ਤਾਂ ਕਈ ਵਾਰ ਮੈਨੂੰ ਲੱਗਦਾ ਕਿ ਸਾਡੀਆਂ ਪੋਲੀਟੀਕਲ ਪਾਰਟੀਆਂ ਵੀ ਇੱਕ ਸਟੈਂਡ ਨਹੀਂ ਲੈਂਦੀਆਂ, ਸਮੇਂ-ਸਮੇਂ ਮੁਤਾਬਕ ਸਮੇਂ-ਸਮੇਂ ਮੁਤਾਬਕ ਆਪਣੀ ਲੋੜ ਮੁਤਾਬਕ ਇਹਦੀ ਇੰਟਰਪ੍ਰੀਟੇਸ਼ਨ ਵੀ ਬਦਲ ਲੈਂਦੀਆਂ ਤੇ ਲੋੜ ਮੁਤਾਬਕ ਇਹਦੇ ਤੇ ਆਪਣੇ ਕਮੈਂਟਸ ਵੀ ਕਰਦੀਆਂ ਰਹਿੰਦੀਆਂ। ਜੇ ਇੱਕ ਮਜ਼ਬੂਤ ਪੱਖ ਲੈ ਕੇ ਖੜੇ ਹੋ ਜਾਣ ਤਾਂ ਕਿਤੇ ਨਾ ਕਿਤੇ ਉਹਦੇ ਡਿਸੀਜਨ ਹੋ ਸਕਦੇ। ਔਰ ਜਿਹੜਾ ਸਿਸਟਮ ਨੂੰ ਚਲਾਉਣ ਵਾਲੀਆਂ ਸਰਕਾਰਾਂ ਨੇ, ਸਿਸਟਮ ਨੂੰ ਚਲਾਉਣ ਵਾਲੀਆਂ ਸਾਡੇ ਏਜੰਸੀਆਂ ਨੇ, ਉਹ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਬੈਨੀਫਿਟ ਲੈਂਦੀਆਂ ਨੇ, ਉਹ ਇਹਨੂੰ ਰੋਲ ਘਚੋਲਾ ਖੜਾ ਕਰਦੀਆਂ ਰਹਿੰਦੀਆਂ ਨੇ। ਤੋ ਇਹ ਕੰਟਰੋਵਰਸੀਅਲ ਹੈ। ਕੁਝ ਲੋਕ ਉਹਦੀ ਇੰਟਰਪ੍ਰੀਟੇਸ਼ਨ ਦਿੰਦੇ ਆ ਵੀ ਇਹ ਇਹਦੇ ਚ ਜਿਹੜਾ ਸਿੱਖ ਜਿਹੜਾ ਵਾ, ਸਿੱਖ, ਜੈਨ ਤੇ ਬੋਧੀ ਜਿਹੜਾ ਵਾ ਹਿੰਦੂ ਧਰਮ ਦਾ ਪਾਰਟ ਹੈ, ਲੇਕਿਨ ਕੁਛ ਇਹਦੀ ਇੰਟਰਪ੍ਰੀਟੇਸ਼ਨ ਖਿਲਾਫ ਦਿੰਦੇ ਆ। ਤੋ ਅਸੀਂ ਇਹਦੇ ਬਾਰੇ 'ਚ ਕਨਸਟੀਟਿਊਸ਼ਨਲ ਜਿਹੜੀਆਂ ਸਾਡੀਆਂ ਐਕਸਪਰਟ ਨੇ, ਸਾਡੇ ਦੋ ਤਿੰਨ ਵਕੀਲ ਨੇ ਦਿੱਲੀ ਦੇ ਵਿੱਚ ਬੈਠੇ ਨੇ, ਸੀਨੀਅਰ ਵਕੀਲ ਨੇ, ਅਸੀਂ ਇਹ ਉਹਨਾਂ ਦੇ ਕੋਲੋਂ ਡਿਟੇਲ ਦੇ ਵਿੱਚ ਉਹਨਾਂ ਦੇ ਕੋਲੋਂ ਰਾਏ ਮੰਗੀ, ਉਹਨਾਂ ਨਾਲ ਡਿਸਕਸ਼ਨ ਕਰਕੇ ਇਹਦੇ ਤੇ ਡਿਟੇਲ ਅਸੀਂ ਇਹਦੇ ਤੇ ਹੋ ਸਕੇ ਤਾਂ ਵਾਈਟ ਪੇਪਰ ਵੀ ਜਾਰੀ ਕਰਾਂਗੇ ਡਿਟੇਲ ਦੇ ਵਿੱਚ ਕਿ ਇਹ ਕੀ ਨੇ, ਇਹਦੇ ਹਰ ਪਹਿਲੂ 'ਚ ਕੀ ਨੇ, ਔਰ ਕੋਈ ਇਹਦੇ 'ਚ ਜੇ ਸੁਪਰੀਮ ਕੋਰਟ ਦੀ ਇੰਟਰਪ੍ਰੀਟੇਸ਼ਨ ਆਈ ਹੈ ਤਾਂ ਉਹਦੀ ਉਹਨੂੰ ਲਾਗੂ ਕੀਤਾ ਜਾਵੇ, ਇਹਨੂੰ ਕਲੀਅਰ ਕੀਤਾ ਜਾਵੇ। ਕਿਤੇ ਨਾ ਕਿਤੇ ਅੱਜ ਵੀ ਡਾਊਟਫੁਲ ਹੈ। ਇਹਦੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਲੰਮੀ ਆਪਣੇ ਐਕਸਪਰਟਾਂ ਦੇ ਨਾਲ ਕਲੈਰਿਟੀ ਲੈ ਕੇ ਤਾਂ ਇਹਦੇ ਤੇ ਜ਼ਿਆਦਾ ਵਧੀਆ ਲੋਕਾਂ ਦੇ ਵਿੱਚ ਇਹਦਾ ਪੱਖ ਰੱਖਾਂਗੇ।
ਸਰ, ਬਹੁਤ ਵਧੀਆ ਗੱਲ ਤੁਹਾਡੀ, ਔਰ ਮੈਂ ਸਾਡੀ ਟੀਮ ਸਾਰੀ ਹੀ M N T Punjabi News Network ਦੀ ਸਾਰੀ ਟੀਮ ਇਹ ਆਪਣੇ ਦਰਸ਼ਕਾਂ ਨੂੰ ਇਹ ਗੱਲ ਅੱਜ ਤੁਹਾਡੇ ਇਸ ਪ੍ਰੋਗਰਾਮ ਦੇ ਮਾਧਿਅਮ ਤੋਂ ਕਹਿੰਦੀ ਹੈ ਕਿ ਅਸੀਂ ਸਾਰਿਆਂ ਨੂੰ ਚੈਲੰਜ ਕਰਦੇ ਹਾਂ ਕਿ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ ਕਦੇ ਵੀ ਹਿੰਦੂਆਂ ਦਾ ਦਰਜਾ ਜਿਹੜਾ ਹੈਗਾ ਹਿੰਦੂਆਂ ਦੇ ਵਿੱਚ ਨਹੀਂ ਸ਼ਾਮਲ ਕੀਤਾ ਗਿਆ। ਜੇਕਰ ਕਿਸੇ ਨੂੰ ਕੋਈ ਵੀ ਇਹਦੇ ਵਿੱਚ ਕੋਈ ਤਕਲੀਫ ਹੈ, ਮਤਲਬ ਕਿਸੇ ਨੂੰ ਕੋਈ ਸ਼ੰਕਾ ਆ, ਤਾਂ ਸਾਡੇ ਨਾਲ ਕਦੇ ਵੀ ਡਿਬੇਟ ਕਰ ਸਕਦਾ ਇਸ ਮਸਲੇ ਦੇ ਉੱਪਰ ਵੀ। ਅਸੀਂ ਵੀ ਆਪਣੇ ਦਰਸ਼ਕਾਂ ਨੂੰ ਇਹ ਗੱਲ ਕਹਿੰਦੇ ਹਾਂ ਹਮੇਸ਼ਾ ਹੀ ਕਿ ਬਾਬਾ ਸਾਹਿਬ ਅੰਬੇਡਕਰ ਨੇ ਕਦੇ ਵੀ ਸੰਵਿਧਾਨ ਦੇ ਵਿੱਚ ਆਰਟੀਕਲ ਪੱਚੀ ਵੀਹ ਦੀ ਗੱਲ ਕਰ ਲਈਏ ਜਾਂ ਆਰਟੀਕਲ ਪੱਚੀ ਦੀ ਗੱਲ ਕਰ ਲਈਏ, ਇਹ ਨਹੀਂ ਕਿਹਾ ਕਿ ਜਿਹੜਾ ਸਿੱਖ ਆ ਉਹ ਹਿੰਦੂ ਧਰਮ ਦਾ ਪਾਰਟ ਆ। ਇਹਦੇ ਨਾਲ ਨਾਲ ਸਰ ਸਾਡਾ ਅਗਲਾ ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਕਿ ਅੱਜ ਅੱਜ ਦੇ ਟਾਈਮ ਵਿੱਚ ਅਸੀਂ ਦੇਖਦੇ ਪਏ ਹਾਂ ਕਿ ਸ਼ਡਿਊਲ ਕਾਸਟ ਵਰਸਸ ਸਿੱਖ ਮਸਲਾ ਬਣਾਇਆ ਜਾ ਰਿਹਾ ਹੈ, ਇਹਦਾ ਕੀ ਕਾਰਨ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਦੋ ਧਰਮ ਹੈਗੇ ਅਸੀਂ ਕਹਿ ਸਕਦੇ ਹਾਂ ਸ਼ਡਿਊਲ ਕਾਸਟ ਅਤੇ ਸਿੱਖ ਨੂੰ ਆਪਸ ਵਿੱਚ ਲੜਾਉਣ ਦਾ ਕੰਮ ਕੀਤਾ ਜਾ ਰਿਹਾ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਮੈਂ ਪਹਿਲੇ ਜਿਸ ਰੈਫਰੈਂਸ 'ਚ ਤੁਸੀਂ ਗੱਲ ਕੀਤੀ, ਮੈਂ ਉਹਦਾ ਥੋੜਾ ਜਿਹਾ ਕਹਿਣਾ ਚਾਹੁੰਦਾ ਕਿ ਜਦੋਂ ਸਾਡਾ ਕਨਸਟੀਟਿਊਸ਼ਨ ਬਣਿਆ ਤੇ ਬਾਬਾ ਸਾਹਿਬ ਨੇ ਇਕੱਲਿਆਂ ਨੇ ਨਹੀਂ ਬਣਾਇਆ। ਹਾਂ, ਉਹਨਾਂ ਨੇ ਬਹੁਤ ਸਾਰਾ ਇਹਦੇ ਤੇ ਕੰਮ ਕੀਤਾ ਵਾ, ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸੀ, ਸੱਤ ਮੈਂਬਰੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸੀ, ਲੇਕਿਨ ਓਵਰਆਲ ਪੂਰੇ ਇੰਡੀਆ ਦੇ ਵਿੱਚੋਂ ਦੋ ਸੌ ਨੜਿੰਨਵੇਂ ਮੈਂਬਰ ਚੁਣ ਕੇ ਆਏ ਸੀ ਸੰਵਿਧਾਨ ਸਭਾ ਤੋਂ।
ਔਰ ਕੋਈ ਵੀ ਜਿਹੜਾ ਕੋਈ ਵੀ ਜਿਹੜੀ ਮੱਦ ਹੈ, ਉਹ ਕਦੇ ਵੀ ਬਾਬਾ ਸਾਹਿਬ ਨੇ ਇਕੱਲੇ ਨੇ ਪਾਸ ਨਹੀਂ ਕੀਤੀ। ਉਸ ਮੱਦ ਨੂੰ ਉਸ ਮੱਦ ਨੂੰ ਸੰਵਿਧਾਨਕ ਅਸੈਂਬਲੀ ਦੇ ਵਿੱਚ ਲਿਆਂਦਾ ਜਾਂਦਾ, ਸੰਵਿਧਾਨਕ ਸਭਾ ਦੇ ਵਿੱਚ ਲਿਆਂਦਾ ਜਾਂਦਾ ਸੀ, ਉੱਥੇ ਮੈਜੋਰਟੀ ਨਾਲ ਪਾਸ ਕੀਤੀ ਜਾਂਦੀ ਸੀ। ਔਰ ਅੱਜ ਮੈਂ ਇੱਕ ਇਹ ਵੀ ਨੈਰੇਟਿਵ ਦੇਖ ਰਿਹਾ ਵਾਂ ਕਿ ਇਹਦੇ ਵਾਸਤੇ ਬਾਬਾ ਸਾਹਿਬ ਨੂੰ ਕਈ ਵਾਰ ਇਹਦੀ ਜ਼ਿੰਮੇਵਾਰੀ, ਜੇ ਕਿਸੇ ਦਾ ਕੋਈ ਕੰਮ ਨਹੀਂ, ਜੇ ਸੰਵਿਧਾਨ ਪ੍ਰੋਪਰ ਤਰ੍ਹਾਂ ਨਾਲ ਲਾਗੂ ਨਹੀਂ ਹੋ ਰਿਹਾ, ਉਹ ਇਸ ਕਰਕੇ ਨਹੀਂ ਕਿਹਾ ਜਾ ਰਿਹਾ ਕਿ ਠੀਕ ਤਰ੍ਹਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਬਲਕਿ ਇਹ ਦੋਸ਼ ਦਿੱਤਾ ਜਾ ਰਿਹਾ ਕਿ ਸੰਵਿਧਾਨ ਦੇ ਵਿੱਚ ਲਿਖਣ ਦੇ ਵਿੱਚ ਫਰਕ ਸੀ, ਇਹ ਬਾਬਾ ਸਾਹਿਬ ਨੇ ਲਿਖਿਆ, ਉਹ ਨਿਕੰਮਾਪਨ ਉਹਦਾ ਦਿਖਾ ਕੇ ਇਸ ਦਾ ਨੈਰੇਟਿਵ ਸਿਰਜਿਆ। ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਬਾਬਾ ਸਾਹਿਬ ਨੇ ਬਹੁਤ ਸਾਡੇ ਸਕਾਲਰ ਸੀਗੇ, ਇਸੇ ਕਰਕੇ ਉਹਨਾਂ ਨੇ ਡਰਾਫਟਿੰਗ ਕਮੇਟੀ ਦਾ ਚੇਅਰਮੈਨ ਬਣਾਇਆ ਸੀਗਾ ਔਰ ਸਾਰਿਆਂ ਤੋਂ ਉਹ ਇੱਕ ਮਜ਼ਬੂਤ ਆਪਣਾ ਉਹਨਾਂ ਪੱਖ ਰੱਖਿਆ ਹਰ ਤਰ੍ਹਾਂ ਦਾ, ਉਹਨਾਂ ਨੇ ਸੰਵਿਧਾਨ ਦੇ ਵਿੱਚ ਹਰ ਤਰ੍ਹਾਂ ਦੀ ਕਲੈਰਿਟੀ ਕੀਤੀ। ਤਾਂ ਬਾਬਾ ਸਾਹਿਬ ਤੇ ਅਸੀਂ ਇਹ ਦੋਸ਼ ਨਹੀਂ, ਬਾਬਾ ਸਾਹਿਬ ਨੇ ਹਰ ਤਰ੍ਹਾਂ ਦਾ ਪੱਖ ਰੱਖਿਆ। ਬਾਬਾ ਸਾਹਿਬ ਨੇ ਤੇ ਔਰਤਾਂ ਲਈ ਵੀ ਕੰਮ ਕੀਤਾ, ਹਿੰਦੂ ਕੋਡ ਬਿੱਲ ਜੇ ਨਹੀਂ ਉਹ ਪਾਸ ਕਰਿਆ ਤਾਂ ਉਹਨੂੰ ਰਿਜ਼ਾਈਨ ਕਰਤਾ। ਤਾਂ ਬਾਬਾ ਸਾਹਿਬ ਨੇ ਹਮੇਸ਼ਾ ਹੀ ਸਿੱਖਾਂ ਦੇ ਵਿੱਚ ਉੱਨੀ ਸੌ ਛੱਤੀ ਦੇ ਵਿੱਚ ਅੰਮ੍ਰਿਤਸਰ ਆ ਕੇ ਉਹਨਾਂ ਨੇ ਜਿਹੜੀ ਸਿੱਖ ਨੈਸ਼ਨਲ ਕਾਨਫਰੰਸ ਸੀ ਉਹਦੇ ਵਿੱਚ ਸ਼ਿਰਕਤ ਕੀਤੀ। ਕੋਈ ਟਾਈਮ ਤੇ ਬਾਬਾ ਸਾਹਿਬ ਤੇ ਸਿੱਖ ਧਰਮ ਅਡਾਪਟ ਕਰਨ ਲੱਗੇ ਨੂੰ ਤਿਆਰ ਸੀਗੇ, ਲੇਕਿਨ ਕੁਝ ਕਾਰਨਾਂ ਕਰਕੇ ਉਹ ਕੋਰਟ ਰਹਿ ਗਿਆ, ਉਹ ਨਹੀਂ ਕਰ ਪਾਏ। ਉਹਨਾਂ ਨੂੰ ਬੁੱਧ ਧਰਮ ਉੱਨੀ ਸੌ ਛਪੰਜਾ ਦੇ ਵਿੱਚ ਉਹਨਾਂ ਨੇ ਦੀਕਸ਼ਾ ਲਈ ਹੈ। ਤੇ ਇਸ ਕਰਕੇ ਬਾਬਾ ਸਾਹਿਬ ਕੋਈ ਸਿੱਖਾਂ ਦੇ ਖਿਲਾਫ ਨਹੀਂ ਸੀਗੇ। ਬਾਬਾ ਸਾਹਿਬ ਸਿੱਖਾਂ ਦੇ, ਮੈਂ ਕਹਿਣਾ ਚਾਹੁੰਦਾ ਕਿ ਸਿੱਖਾਂ ਦੇ ਹੱਕ 'ਚ ਸੀਗੇ। ਉਹਨਾਂ ਨੇ ਇਹ ਮੈਂ ਕਹਿੰਦਾ ਵੀ ਇੱਕ ਥੋੜਾ ਜਿਹਾ ਕੰਟਰੋਵਰਸੀਅਲ ਹੈ, ਉਹਦੇ ਤੇ ਅਸੀਂ ਪੂਰੀ ਤਰ੍ਹਾਂ ਉਹ ਆਪਣੇ ਐਕਸਪਰਟਾਂ ਦੀ ਰਾਏ ਲੈ ਕੇ ਜਿਹੜਾ ਉਹ ਇੱਕ ਡਾਊਟਫੁਲ ਹੈ ਪੱਚੀ ਦੋ ਦਾ ਵੀਹ ਜਿਹੜਾ ਵਾ ਪਾਰਟ ਹੈ, ਤੇ ਉਹਦੇ ਤੇ ਕਲੀਅਰ ਜ਼ਿਆਦਾ ਕਲੈਰਿਟੀ ਨਾਲ ਗੱਲ ਕੀਤੀ ਜਾਵੇਗੀ। ਬਾਬਾ ਸਾਹਿਬ ਨੇ ਕਦੀ ਵੀ ਸਿੱਖਾਂ ਨੂੰ ਉਹਦਾ ਪਾਰਟ ਨਹੀਂ ਸੀ ਮੰਨਿਆ, ਸ਼ਾਇਦ ਕਈ ਲੋਕ ਇਹਦੇ ਪ੍ਰਤੀ ਗੁੰਮਰਾਹ ਕਰ ਰਹੇ ਨੇ। ਤੇ ਜਿਹੜਾ ਤੁਸੀਂ ਦੂਸਰਾ ਸਵਾਲ ਕੀਤਾ ਵਾ ਨਵਾਂ ਕਿ ਕੀ ਪੰਜਾਬ ਦੇ ਐਸਸੀ ਤੇ ਜਿਹੜਾ,
ਸਰ ਮੈਂ ਮੈਂ ਸਵਾਲ ਮੈਂ ਸਵਾਲ ਦੁਹਰਾ ਦਿੰਦਾ ਜੀ। ਸਰ ਮੈਂ ਸਵਾਲ ਦੁਹਰਾ ਦਿੰਦਾ ਤੁਹਾਨੂੰ ਜੀ, ਸਵਾਲ ਦੁਹਰਾ ਦਿੰਦੇ ਹਾਂ ਜੀ ਅਸੀਂ।
ਹਾਂਜੀ ਹਾਂਜੀ
ਪੰਜਾਬ ਦੇ ਵਿੱਚ ਖਾਸ ਕਰਕੇ ਅੱਜ ਦੇ ਟਾਈਮ ਦੇ ਵਿੱਚ, ਮੌਜੂਦਾ ਸਮੇਂ ਵਿੱਚ ਅਸੀਂ ਦੇਖਦੇ ਹਾਂ ਕਿ ਸ਼ਡਿਊਲ ਕਾਸਟ ਵਰਸਸ ਸਿੱਖ ਜਿਹੜਾ ਕਿ ਇਹਨਾਂ ਦੀ ਹੈਗੀ ਆ, ਅਸੀਂ ਦੇਖ ਸਕਦੇ ਹਾਂ ਉਹਨਾਂ ਨੂੰ ਮਸਲਾ ਬਣਾਇਆ ਜਾ ਰਿਹਾ ਆ, ਉਹਨਾਂ ਦੀ ਪਿਆਰ ਨੂੰ ਕਾਰਨ ਹੈ, ਆਪਸੀ ਸਾਂਝ ਨੂੰ ਭੰਗ ਕੀਤਾ ਜਾ ਰਿਹਾ ਜਿਸ ਤਰ੍ਹਾਂ।
ਦੇਖੋ, ਜਿਹੜਾ ਪੰਜਾਬ ਦਾ ਇੱਕ ਕਲਚਰ ਹੈ, ਪੰਜਾਬ ਸਿੱਖ ਗੁਰੂਆਂ ਦੀ ਧਰਤੀ ਆ, ਇੱਥੇ ਜਾਤ ਪਾਤ ਦਾ ਕਦੇ ਵੀ ਬੋਲਬਾਲਾ ਨਹੀਂ ਰਿਹਾ। ਲਿਖਤੀ ਰੂਪ ਦੇ ਵਿੱਚ ਇਹਨੂੰ ਕੰਡੈਮ ਕੀਤਾ ਗਿਆ। ਤੋ ਸਿੱਖ ਧਰਮ ਦੇ ਵਿੱਚ ਜਾਤ ਪਾਤ ਦਾ ਕੋਈ ਬੋਲਬਾਲਾ ਨਹੀਂ ਹੈਗਾ। ਇਹ ਕਿਸੇ ਨਾ ਕਿਸ ਤਰ੍ਹਾਂ ਜਿਹੜਾ ਐਸਟੈਬਲਿਸ਼ ਸਿਸਟਮ ਸੀਗਾ, ਬ੍ਰਾਹਮਣੀਵਾਦ ਕਲ ਸਿਸਟਮ, ਉਹਨੂੰ ਇਹ ਚੁੱਭਦਾ ਸੀ। ਔਰ ਅੱਜ ਇਸ ਤਰ੍ਹਾਂ ਦਾ ਜਿਹੜਾ ਸਿੱਖ ਹੈ, ਲੋਕਾਂ ਦੇ ਵਿੱਚ ਇੱਕ ਐਸੀ ਪਰਸੈਪਸ਼ਨ ਪੈਦਾ ਕਰ ਦਿੱਤੀ ਗਈ ਆ ਕਿ ਜਦੋਂ ਕੋਈ ਸਿੱਖ ਇੱਥੇ ਮੈਜੋਰਟੀ 'ਚ ਨੇ, ਬਹੁਤ ਐਸਸੀ ਸਿੱਖ ਨੇ, ਬਹੁਤ ਓਬੀਸੀ ਸਿੱਖ ਨੇ, ਲੇਕਿਨ ਅੱਜ ਇੱਕ ਐਸਾ ਪਰਸੈਪਸ਼ਨ ਸੈੱਟ ਕਰ ਦਿੱਤਾ ਗਿਆ ਕਿ ਸਿਰਫ ਸਿੱਖ ਦਾ ਮਤਲਬ ਹੈ ਜੱਟ, ਇੱਕ ਜੱਟ ਵਰਸਸ ਐਸਸੀ, ਐਸਟੀ, ਓਬੀਸੀ ਇੱਕ ਵੱਖਰਾ ਕਰ ਦਿੱਤਾ ਗਿਆ। ਤੋ ਇੱਥੇ ਸਾਰੀ ਜੱਟ ਦੀ ਪਾਪੂਲੇਸ਼ਨ ਵੀਹ ਪਰਸੈਂਟ ਤੋਂ ਘੱਟ ਹੈ, ਬਾਕੀ ਜੇ ਇੱਥੇ ਮੋਰ ਦੈਨ ਤੀਹ ਪਰਸੈਂਟ ਤੋਂ ਜ਼ਿਆਦਾ ਤੇ ਇੱਥੇ ਸਿੱਖ ਹੈ ਜਿਹੜਾ ਐਸਸੀ, ਐਸਟੀ, ਓਬੀਸੀ ਆ। ਤੋ ਇਹ ਜਿਹੜੇ ਨਵੇਂ ਪਰਸੈਪਸ਼ਨ, ਜਿਹੜਾ ਨਵਾਂ ਨੈਰੇਟਿਵ ਸਿਰਜਿਆ ਜਾ ਰਿਹਾ ਵਾ, ਉਹਦੇ ਪਿੱਛੇ ਰਾਜਨੀਤੀ ਹੋ ਸਕਦੀ ਹੈ, ਇਹਨਾਂ ਦੇ ਵਿੱਚ ਆਪਸੀ ਕੋਈ ਵਿਰੋਧ ਨਹੀਂ ਹੈ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਇੱਕ ਨਵਾਂ ਨੈਰੇਟਿਵ ਇਹ ਸਿਰਜਿਆ ਜਾ ਰਿਹਾ, ਕਿਉਂਕਿ ਜੋ ਕੁਝ ਜਿਸ ਤਰ੍ਹਾਂ ਸਾਡੇ ਕੋਲ ਆਪ ਸਾਡੇ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ, ਉਹਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਸ਼ਾਇਦ ਮੈਂ ਬਾਨਵੇਂ ਸੀਟਾਂ ਲੈ ਗਈ ਆ ਤੇ ਮੇਰਾ ਮੈਨੂੰ ਬਹੁਤ ਲੋਕਾਂ ਚਾਹ ਲਿਆ, ਲੇਕਿਨ ਉਹ ਇੱਕ ਪੰਜ ਸਾਲ ਲਈ ਕਸਟੋਡੀਅਨ ਹੈ, ਜਦੋਂ ਕੰਮ ਨਹੀਂ ਕਰ ਪਾਇਆ। ਔਰ ਸਾਡੀ ਅੱਜ ਦੀ ਜਿਹੜੀ ਰੂਲਿੰਗ ਸੈਂਟਰ ਦੇ ਵਿੱਚ ਪਾਰਟੀ ਬੈਠੀ ਆ, ਉਹਨੂੰ ਇਹ ਲੱਗ ਰਿਹਾ ਕਿ ਜਿਸ ਤਰ੍ਹਾਂ ਦਾ ਹਰਿਆਣੇ ਦੇ ਵਿੱਚ ਹਰਿਆਣੇ ਦੇ ਵਿੱਚ ਇੱਕ ਤਜਰਬਾ ਕਰ ਲਿਆ ਗਿਆ ਵਾ, ਕਿਉਂਕਿ ਆਮ ਤੌਰ ਤੇ ਕੁਝ ਸਟੇਟਾਂ ਦੇ ਵਿੱਚ ਨੇੜੇ ਨੇੜੇ ਜਿਹੜੀ ਵਿਚਕਾਰ ਅਪਰ ਕਾਸਟ ਸੀ ਉਹਨਾਂ ਨੇ ਰਾਜ ਕੀਤਾ, ਜਿਵੇਂ ਹਰਿਆਣੇ ਦੇ ਵਿੱਚ ਜਾਟਾਂ ਨੇ ਕੀਤਾ, ਪੰਜਾਬ ਦੇ ਵਿੱਚ ਜੱਟ ਹੀ ਹਮੇਸ਼ਾ ਚੀਫ ਮਿਨਿਸਟਰ ਬਹੁਤ ਹੀ ਟਾਈਮ ਤੇ ਰਿਹਾ ਵਾ। ਤੋ ਬੀਜੇਪੀ ਨੂੰ ਅੱਜ ਲੱਗਦਾ ਵਾ, ਕਿਸੇ ਨਾ ਕਿਸੇ ਸਟੇਟ ਤੇ ਸ਼ਾਸਕ ਜਾਤੀਆਂ ਨੂੰ ਲੱਗਦਾ ਵਾ ਵੀ ਕਿਸੇ ਨਾ ਕਿਸ ਤਰ੍ਹਾਂ ਇਹ ਜਿਹੜਾ ਜੱਟ ਹੈ ਇਹਦੇ ਪ੍ਰਤੀ, ਕਿਉਂਕਿ ਜਿੱਥੇ ਉਹ ਕੰਮ ਕਰਵਾ ਰਿਹਾ ਆਪਣੇ ਸੀਰੀ ਤੋਂ ਥੱਲੇਲੇ ਲੋਕਾਂ ਤੋਂ, ਕਿਤੇ ਨਾ ਕਿਤੇ ਆਪਸੀ ਥੋੜੀ ਬਹੁਤੀ ਮਨਮੁਟਾਵ ਹੁੰਦਾ ਵਾ, ਤੇ ਉਸ ਮਨਮੁਟਾਵ ਦਾ ਫਾਇਦਾ ਉਠਾ ਕੇ ਅੱਜ ਜਿਹੜਾ ਐਸਸੀ, ਐਸਟੀ, ਓਬੀਸੀ, ਚਲੋ ਪੰਜਾਬ 'ਚ ਤਾਂ ਐਸਟੀ ਹੈ ਨਹੀਂਗਾ, ਉਹ ਇਹਨਾਂ ਦੀ ਕਿਸੇ ਨਾ ਕਿਸ ਤਰ੍ਹਾਂ ਵੰਡ ਉਹ ਇਸ ਜੱਟ ਦੇ ਖਿਲਾਫ ਵਰਤ ਕੇ ਜੱਟ ਦੇ ਖਿਲਾਫ ਵਰਤ ਕੇ ਇੱਕ ਨੈਰੇਟਿਵ ਇਹਨਾਂ ਦੇ ਵਿਰੁੱਧ ਖੜਾ ਕੀਤਾ ਜਾ ਰਿਹਾ, ਇਹਨਾਂ ਦਾ ਇੱਕ ਕੰਟਰੋਵਰਸੀ, ਇਹਨਾਂ 'ਚ ਝਗੜੇ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਕਿ ਮੇਰਾ ਖਿਆਲ ਹੈ ਕਿ ਜੋ ਪੰਜਾਬ ਦਾ ਕਲਚਰ ਹੈ ਇੱਥੇ ਫਿੱਟ ਬੈਠਦਾ ਨਹੀਂ ਹੈ। ਇੱਥੇ ਕਦੀ ਵੀ ਬੀਜੇਪੀ ਨੂੰ ਕਦੀ ਵੀ ਇੱਥੋਂ ਪੰਜਾਬ ਦੇ ਲੋਕਾਂ ਨੇ ਐਕਸੈਪਟ ਨਹੀਂ ਕੀਤਾ, ਔਰ ਜਿਸ ਤਰ੍ਹਾਂ ਦੇ ਮਰਜ਼ੀ ਉਹ ਨੈਰੇਟਿਵ ਸੈੱਟ ਕਰ ਲੈਣ, ਕਿਸੇ ਵੀ ਤਰ੍ਹਾਂ ਇੱਥੋਂ ਦਾ ਜਿਹੜਾ ਸਿੱਖਾਂ ਦਾ ਭਾਈਚਾਰਾ, ਇੱਥੇ ਪੰਜਾਬੀਆਂ ਦਾ ਆਪਣਾ ਇੱਕ ਵੱਖਰਾ ਭਾਈਚਾਰਾ ਵਾ, ਉਹ ਮੇਰਾ ਖਿਆਲ ਹੈ ਕਿ ਇਸ ਤਰ੍ਹਾਂ ਦੀ ਕੰਟਰੋਵਰਸੀ ਇੱਥੋਂ ਦੇ ਭਰਾਤਰੀ ਭਾਵ ਨੂੰ ਇਹ ਸੱਟ ਨਹੀਂ ਮਾਰੇਗੀ। ਸੈੱਟ ਕੀਤਾ ਜਾ ਰਿਹਾ ਵਾ ਆਉਣ ਵਾਲੇ ਸਮੇਂ 'ਚ ਤਾਂ ਕਿ ਵੋਟਾਂ ਦੀ ਭੰਨਤੋੜ ਕਰਕੇ ਇਹ ਪੱਚੀ ਤੀਹ ਪਰਸੈਂਟ ਵੋਟਾਂ ਲੈ ਕੇ ਸਰਕਾਰਾਂ ਬਣਾ ਲਈਆਂ ਜਾਣ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਨੈਰੇਟਿਵ ਪੰਜਾਬ ਦੇ ਵਿੱਚ ਸੈੱਟ ਹੋਏਗਾ। ਮੈਨੂੰ ਨਹੀਂ ਲੱਗਦਾ ਕਿ ਨੈਰੇਟਿਵ ਸੈੱਟ ਹੋਏਗਾ। ਇਹ ਜਿਹੜੇ ਇਹ ਸਿੱਖਾਂ ਦੇ ਵਿੱਚ ਜਿਹੜੀਆਂ ਛੋਟੀਆਂ ਜਾਤੀਆਂ, ਜਿੱਥਾਂ ਸਿੱਖਾਂ ਦੇ ਵਿੱਚ ਛੋਟੀਆਂ ਜਾਤੀਆਂ ਨੂੰ ਵੀ ਮਾਣ ਤਾਣ ਮਿਲਿਆ, ਜੇ ਚੰਦ ਜੱਟ ਜਿਹੜੇ ਆ, ਇੱਕ ਦੋ ਜੱਟ ਜਿਹੜੇ ਆ ਨਹੀਂ ਮਾਣ ਤਾਣ ਦਿੰਦੇ, ਤੇ ਇਹਦਾ ਮਤਲਬ ਇਹ ਨਹੀਂ ਕਿ ਸਿੱਖ ਸਾਰੇ ਭੈੜੇ ਹੋ ਗਏ। ਇੱਕ ਜਿਹੜਾ ਬ੍ਰਾਹਮਣੀਕਲ ਸਿਸਟਮ ਦੇ ਜਿਹੜੇ ਗ੍ਰੰਥ ਹੈ ਉਹਨਾਂ ਦੇ ਵਿੱਚ ਇਹਨਾਂ ਨੂੰ ਲਿਖਤੀ ਗਾਲਾਂ ਕੱਢੀਆਂ ਗਈਆਂ, ਲੇਕਿਨ ਸਿੱਖ ਧਰਮ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਲਈ ਪਿਆਰ ਮੁਹੱਬਤ, ਔਰਤਾਂ ਲਈ ਸਨਮਾਨ, ਛੋਟੇ ਲੋਕਾਂ ਲਈ ਸਨਮਾਨ ਦਿੱਤਾ ਗਿਆ ਵਾ। ਸਾਨੂੰ ਰਾਈਟ ਟੂ ਸਪੋਰਟ ਵੀ ਸਿੱਖ ਧਰਮ ਨੇ ਦਿੱਤਾ ਹਥਿਆਰ ਚੁੱਕਣ ਦਾ। ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਹ ਨੈਰੇਟਿਵ ਇੰਨਾ ਲੰਬੀ ਸਾਂਝ ਦਾ ਕਰਕੇ ਇਹ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਮੈਨੂੰ ਲੱਗਦਾ ਨਹੀਂ ਕਿ ਇਹਦੇ 'ਚ ਜਿਹੜੀਆਂ ਤਾਕਤਾਂ ਵਾ ਉਹ ਸ਼ਾਮ ਇਹਨੂੰ ਕਾਮਯਾਬ ਹੋਣਗੀਆਂ। ਮੈਨੂੰ ਨਹੀਂ ਲੱਗਦਾ ਆਪਣੇ ਕੰਮ ਜਿਹੜੇ ਕਾਇਦੇ ਕਾਨੂੰਨ ਬਣਾਉਣ ਦੇ ਵਿੱਚ ਕਾਮਯਾਬ ਹੋਣਗੇ, ਮੁਸ਼ਕਲ ਹੋ ਜਾਏਗੀ ਉਹਨਾਂ ਲਈ।
ਠੀਕ ਸਰ, ਜ਼ਰੂਰ ਜ਼ਰੂਰ ਸਰ। ਸਰ, ਅੱਜ ਦੀ ਗੱਲਬਾਤ ਸਾਡਾ ਜਿਹੜਾ ਇਹ ਅਸੀਂ ਕਹਿ ਸਕਦੇ ਹਾਂ ਆਖਰੀ ਸਵਾਲ ਸਾਡਾ ਇਹ ਹੈ ਕਿ ਸਾਰੀਆਂ ਹੀ ਘਟਨਾਵਾਂ ਬਾਰੇ ਜੋ ਪੰਜਾਬ ਦੇ ਵਿੱਚ ਅੱਜ ਹੋ ਰਹੀਆਂ ਆ ਜੀ, ਬਾਬਾ ਸਾਹਿਬ ਦੀ ਸਟੈਚੂ ਦੇ ਬਾਰੇ ਹੋ ਰਿਹਾ ਆ ਜਾਂ ਹੋਰ ਘਟਨਾਵਾਂ ਬਾਰੇ ਹੋ ਰਿਹਾ, ਜਿਸ ਤਰ੍ਹਾਂ ਗੱਲ ਕੀਤੀ ਹੈ ਅਸੀਂ ਕਿ ਸਿੱਖ ਵਰਸਸ ਇਹ ਸ਼ਡਿਊਲ ਕਾਸਟ ਦਾ ਮੁੱਦਾ ਬਣਾਇਆ ਜਾ ਰਿਹਾ, ਇਹ ਸਾਰੀਆਂ ਹੀ ਘਟਨਾਕ੍ਰਮ ਬਾਰੇ ਤੁਹਾਡੀ party People Party of India Democratic ਦਾ ਕੀ ਕਹਿਣਾ ਆ? ਇਸ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ।
People Party of India Democratic ਚਾਹੇ ਇਹਦੀ ਛੋਟੀ ਉਮਰ ਹੈ, ਪਰ ਇਹਦੇ ਲਈ ਇੱਕ ਹੈ ਕਿ ਇੱਕ ਵਿਚਾਰਧਾਰਾ ਤੇ ਖੜੀ ਆ, ਕਿ ਮਾਨਵਵਾਦੀ ਵਿਚਾਰਧਾਰਾ ਤੇ ਖੜੀ ਆ, ਔਰ ਜੋ ਸਿਸਟਮ ਸਾਡਾ ਸਦੀਆਂ ਤੋਂ ਚੱਲਿਆ ਆ ਰਿਹਾ ਸੀਗਾ ਉਹਦੇ ਖਿਲਾਫ ਇੱਕ ਵਿਚਾਰਧਾਰਾ ਜਿਹੜੀ ਮਾਨਵਵਾਦੀ ਲੈ ਕੇ ਆਈ ਬਾਬਾ ਸਾਹਿਬ ਨੇ, ਜਿਹਨੂੰ ਲਿਖਤੀ ਰੂਪ ਵੀ ਦਿੱਤਾ, ਉਹਦੇ ਤੇ ਖੜੇ ਆ। ਔਰ ਪੀਪਲ ਪਾਰਟੀ ਆਫ ਇੰਡੀਆ ਜੇ ਮਹਿਸੂਸ ਕਰਦੀ ਆ ਕਿ ਇਹ ਜਿੰਨਾ ਵੀ ਕੁਝ ਹੋ ਰਿਹਾ ਵਾ, ਇਹ ਕਿਸੇ ਸਿਸਟਮ ਦੇ ਤਹਿਤ, ਇੱਕ ਨੈਰੇਟਿਵ ਸਿਰਜਣ ਦੇ ਤਹਿਤ ਹੋ ਰਿਹਾ। ਅਸਲੀ ਮੁੱਦਿਆਂ ਤੋਂ ਭਟਕਾਉਣ ਦੀ ਖਾਤਰ ਪੰਜਾਬ ਦੇ ਵਿੱਚ ਬਹੁਤ ਮੁੱਦੇ ਨੇ। ਪੰਜਾਬ ਦੇ ਵਿੱਚ ਐਜੂਕੇਸ਼ਨ ਪ੍ਰਤੀ ਐਜੂਕੇਸ਼ਨ ਦਾ ਮਾੜਾ ਹਾਲ ਹੈ, ਸਕੂਲਾਂ ਦੇ ਨਾਮ ਬਦਲਣ ਦੇ ਨਾਲ ਐਜੂਕੇਸ਼ਨ ਸਿਸਟਮ ਵਧੀਆ ਨਹੀਂ ਹੋ ਸਕਦਾ। ਅੱਜ ਜਿੰਨੇ ਵੀ ਸਾਡੇ ਗਵਰਨਮੈਂਟ ਸਕੂਲ ਹੈ, ਜਿੰਨੇ ਵੀ ਗਵਰਨਮੈਂਟ ਸਕੂਲ ਹੈ, ਉਹਨਾਂ ਦੇ ਵਿੱਚ ਪਚਾਨਵੇਂ ਪਰਸੈਂਟ ਬੱਚੇ ਸਾਡੇ ਨੇ। ਜਿੰਨਾ ਦਾ ਥੋੜਾ ਜਿਹਾ ਸਾਹ ਨਿਕਲਦਾ ਉਹ ਤਾਂ ਕਿਤੇ ਕਨਵੈਂਟ ਸਕੂਲਾਂ 'ਚ ਬੱਚੇ ਪਾਏ ਨੇ, ਔਰ ਇਹਨਾਂ ਲਈ ਫੰਡ ਦਿਨ ਬ ਦਿਨ ਐਜੂਕੇਸ਼ਨ ਲਈ ਫੰਡ ਘਟਾਏ ਜਾ ਰਹੇ ਨੇ। ਸਿਹਤ ਸੇਵਾਵਾਂ ਦੇ ਨਾਂ ਬਦਲਣਾ ਉਹਨਾਂ ਦੀ ਲੋਕਾਂ ਦੀ ਇੰਪਰੂਵਮੈਂਟ ਨਹੀਂ ਹੋ ਸਕਦੀ। ਤੇ ਜਿਹੜੇ ਅਸਲੀ ਮੁੱਦੇ ਆ ਪੰਜਾਬ ਦੇ, ਇੱਥੋਂ ਦਾ ਜਿਹੜੀ ਐਗਰੀਕਲਚਰ ਹੈ, ਪਾਣੀ ਦੀ ਸਤ੍ਹਾ ਬਹੁਤ ਥੱਲੇ ਚਲੇ ਗਈ ਆ, ਐਗਰੀਕਲਚਰ ਸਾਡੀ ਪੀਕ ਤੇ ਚਲੇ ਗਈ ਆ, ਉਹਦੇ ਤੋਂ ਅੱਗੇ ਵੱਧ ਨਹੀਂ ਸਕਦੀ। ਤੋਂ ਬੇਰੁਜ਼ਗਾਰੀ ਬਹੁਤ ਜ਼ੋਰ ਦੀ ਆ। ਲੋਕਾਂ ਅੱਜ ਸਾਡੇ ਕਾਲਜ ਵਿਹਲੇ ਹੋ ਗਏ, ਸਾਰੇ ਬੱਚੇ ਸਾਡੇ ਬਾਹਰ ਨੂੰ ਸ਼ਿਫਟ ਕਰੀ ਜਾ ਰਹੇ ਆ। ਬਾਹਰ ਨੂੰ ਸ਼ਿਫਟ ਕਰਨਾ ਕੋਈ ਉਹਨਾਂ ਦਾ ਚਾਅ ਨਹੀਂ, ਉਹਨਾਂ ਦਾ ਸ਼ੌਂਕ ਨਹੀਂ ਹੈ। ਜਦੋਂ ਇੱਥੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਇੱਥੋਂ ਦੀਆਂ ਸਰਕਾਰਾਂ ਕਹਿ ਰਹੀਆਂ ਕਿ ਅਸੀਂ ਆਈਲੈਟਸ ਕਰਨ ਲਈ ਵੀ ਲੋਨ ਦੇਵਾਂਗੇ ਇੱਕ ਪਾਲਿਸੀ ਦੇ ਤਹਿਤ, it means ਕਿ ਉਹ ਖੁਦ ਹੀ ਇੱਥੋਂ ਸ਼ਿਫਟ ਕਰਨਾ ਚਾਹੁੰਦੇ ਨੇ। ਅਸਲੀ ਮੁੱਦਿਆਂ ਤੋਂ ਭਟਕਾਉਣ ਦੀ ਖਾਤਰ ਔਰ ਪੀਪਲ ਪਾਰਟੀ ਆਫ ਇੰਡੀਆ ਜਿਹੜੀ ਆ, ਉਹ ਅਸਲੀ ਮੁੱਦੇ ਲੋਕਾਂ 'ਚ ਲੈ ਕੇ ਜਾਏਗੀ। ਇਹ ਜਿੰਨੇ ਟੈਂਪਰੇਰੀ ਮੁੱਦੇ ਆ ਤਾਂ ਕਿ ਲੋਕਾਂ ਦਾ ਧਿਆਨ ਡੈਵੀਏਟ ਕੀਤਾ ਜਾਵੇ। ਇੱਥੇ ਖਾਲਿਸਤਾਨ ਦਾ ਕੋਈ ਮੁੱਦਾ ਨਹੀਂ ਆ। ਜੇ ਕੋਈ ਯੂ ਐਸ ਏ ਜੋ ਬੈਠ ਕੇ ਕੋਈ ਨਾਰਾ ਮਾਰਦਾ ਵਾ ਤੇ ਨਾਰਾ ਮਾਰਨਾ ਤੇ ਖਾਲਿਸਤਾਨ ਨਹੀਂ ਬਣ ਚੱਲਿਆ। ਖਾਲਿਸਤਾਨ ਬਣਨ ਲਈ ਜ਼ਰੂਰੀ ਆ ਜ਼ਮੀਨੀ ਹਕੀਕਤ ਤੇ ਆ ਕੇ ਕੰਮ ਕੀਤਾ ਜਾਵੇ। ਜਿਹੜੇ ਨਾਰੇ ਮਾਰਦੇ ਨੇ ਉਹਨਾਂ ਦੇ ਤਾਂ ਸਾਰੇ ਬੱਚੇ ਆਪਣੇ ਬਾਹਰ ਨੇ, ਉਹ ਤਾਂ ਉੱਥੇ ਬਾਹਰ ਸੈੱਟ ਹੋ ਕੇ ਬੈਠੇ ਨੇ। ਅਗਰ ਕੋਈ ਇਸ ਤਰ੍ਹਾਂ ਦਾ ਮੁੱਦਾ ਤਾਂ ਉਹ ਜ਼ਮੀਨੀ ਹਕੀਕਤ ਤੇ ਆ ਕੇ ਕੰਮ ਕਰਨ, ਉਹਨਾਂ ਨੂੰ ਪਤਾ ਲੱਗੇਗਾ ਇੱਥੋਂ ਦੇ ਢਾਂਚੇ 'ਚ ਰਹਿ ਕੇ ਗੱਲ ਕਰਨਗੇ। ਸਾਡੇ ਲਈ ਕਿੱਡਾ ਵੱਡੀ ਗੱਲ ਹੈ। ਅੱਜ ਜਿਹੜਾ ਨਵਾਂ ਸਾਡੀ ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ ਵਾ, ਨਵਾਂ ਬਜਟ ਪੇਸ਼ ਕੀਤਾ, ਉਹਦੇ ਤਹਿਤ ਕਿਆਫੇ ਦੇ ਤਹਿਤ ਸਵਾ ਚਾਰ ਲੱਖ ਕਰੋੜ ਸਾਡਾ ਮਾਰਚ ਛੱਬੀ ਤੱਕ ਜਿਹੜਾ ਵਾ ਸਾਡਾ ਲੋਨ ਹੋ ਜਾਣਾ ਵਾ। ਸਾਡਾ ਨੀਅਰ ਅਬਾਊਟ ਪੱਚੀ ਹਜ਼ਾਰ ਕਰੋੜ ਰੁਪਈਆ ਸਾਨੂੰ ਉਹਦਾ ਇੰਟਰਸਟ ਦੇਣਾ ਪੈਂਦਾ ਵਾ, ਔਰ ਹੁਣ ਪੰਜਾਹ ਹਜ਼ਾਰ ਕਰੋੜ ਰੁਪਈਆ ਇਸ ਸਾਲ 'ਚ ਸਾਨੂੰ ਕਰਜ਼ਾ ਲੈਣਾ ਪੈਣਾ ਸਰਕਾਰ ਨੇ। ਔਰ ਮੈਂ ਕੈਲਕੂਲੇਟ ਕੀਤਾ ਸੀ ਕਿ ਇੱਕ ਸੌ ਛੱਤੀ ਕਰੋੜ ਸਵੇਰੇ ਉੱਠਦਿਆਂ ਨੂੰ ਪਹਿਲਾਂ ਸਰਕਾਰ ਨੂੰ ਲੋਨ ਲੈਣਾ ਪਏਗਾ ਤਾਂ ਫਿਰ ਉਹ ਕੰਮ ਚਲਾਏਗੀ, ਇੱਕ ਸੌ ਛੱਤੀ ਕਰੋੜ ਰੁਪਇਆ। ਔਰ ਜਿਹੜੀ ਸਰਕਾਰਾਂ ਚੱਲਦੀ ਕਰਜ਼ੇ ਤੇ ਆ, ਇਹ ਉਹਨਾਂ ਲਈ ਜ਼ਰੂਰੀ ਆ ਕਿ ਲੋਕਾਂ ਦਾ ਧਿਆਨ ਭਟਕਾਉਣ ਲਈ ਇਹੋ ਜਿਹੇ ਛੋਟੇ ਛੋਟੇ ਮੁੱਦੇ ਖੜੇ ਕੀਤੇ ਜਾਣ। ਤੋ ਅਸੀਂ ਪੀਪਲ ਪਾਰਟੀ ਆਫ ਇੰਡੀਆ ਦੇ ਮਾਧਿਅਮ ਤੋਂ ਲੋਕਾਂ ਦੇ ਵਿੱਚ ਅਸਲੀ ਮੁੱਦੇ ਲੈ ਕੇ ਜਾਵਾਂਗੇ, ਲੋਕਾਂ ਦੀਆਂ ਜੋ ਅਸਲੀ ਜ਼ਰੂਰਤਾਂ ਉਹ ਲੈ ਕੇ ਜਾਵਾਂਗੇ। ਇਹ ਛੋਟੇ ਛੋਟੇ ਮੁੱਦਿਆਂ ਤੇ ਉਹ ਸਿਰਫ ਸਾਡਾ ਧਿਆਨ ਡੈਵੀਏਟ ਕਰਨ ਦੀ ਖਾਤਰ ਕਰ ਰਹੇ ਨੇ, ਅਸੀਂ ਇਸ ਡੈਵੀਏਸ਼ਨ 'ਚ ਨਹੀਂ ਆਵਾਂਗੇ। ਤਾਂ ਪੀਪਲ ਪਾਰਟੀ ਆਫ ਇੰਡੀਆ ਆਪਣਾ ਜ਼ਿੰਮੇਵਾਰੀ ਦੇ ਨਾਲ ਇਹ ਕੰਮ ਕਰੇਗੀ, ਲੋਕਾਂ ਦੇ ਵਿੱਚ ਅਸਲੀ ਮੁੱਦੇ ਲੈ ਲੈ ਕੇ ਜਾਵੇਗੀ। ਆਉਣ ਵਾਲੇ ਸਮੇਂ 'ਚ ਇੱਕ ਬਹੁਤ ਮੂਵਮੈਂਟ ਤਕੜੀ ਖੜੀ ਕੀਤੀ ਜਾਏਗੀ ਤਾਂ ਕਿ ਲੋਕਾਂ ਨੂੰ ਇਹਦੇ ਪ੍ਰਤੀ ਜਾਗਰਤ ਕੀਤਾ ਜਾਵੇ। ਛੋਟੀਆਂ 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 ਸਮੱਸਿਆਵਾਂ ਤੋਂ ਬਾਹਰ ਹੋ ਕੇ ਵੱਡੀਆਂ ਮੂਵਮੈਂਟਾਂ ਖੜੀਆਂ ਕਰਕੇ ਤਾਂ ਕਿ ਸਰਕਾਰਾਂ ਨੂੰ ਮਜਬੂਰ ਕੀਤਾ ਜਾ ਸਕੇ ਕਿ ਸਾਨੂੰ ਰੁਜ਼ਗਾਰ ਦਿਓ, ਸਾਨੂੰ ਮੰਗਤੇ ਨਾ ਬਣਾਓ, ਛੋਟੀ ਛੋਟੀਆਂ ਸਾਡੀਆਂ ਸਹੂਲਤਾਂ ਨਾ ਦਿਓ। ਅਗਰ ਸਾਡੇ ਕੋਲ ਬਿਜਲੀ ਮਾਫ ਕਰਦੇ ਆ ਤਾਂ ਉਹ ਵੀ ਤਾਂ ਸਾਡੇ ਟੈਕਸ ਚੋਂ ਪੂਰੀ ਹੁੰਦੀ ਆ। ਅਗਰ ਕੋਈ ਦੇਣੀ ਆ ਤੇ ਇਹਨੂੰ ਰੈਸ਼ਨਲਾਈਜ਼ ਕਰੋ। ਜੇ ਇੱਕ ਲੇਡੀ ਕੋ ਡਾਕਟਰ ਅਗਰ ਔਰਤਾਂ ਦੀ ਕਰਨੀ ਹੈ, ਬਹੁਤ ਵਧੀਆ ਗੱਲ ਹੈ ਜੀ, ਉਹਨਾਂ ਦਾ ਮਾਫ ਕਰ ਦੇਣਾ ਚਾਹੀਦਾ, ਕਿਰਾਇਆ ਭਾੜਾ ਮਾਫ ਕਰਨਾ ਜੇ ਬੱਸਾਂ ਦੇ ਵਿੱਚ। ਪਰ ਜਿਹੜੀ ਡਾਕਟਰ ਜਿਹੜੀ ਕੋ ਲੇਡੀ ਦੇ ਮਹੀਨੇ ਦਾ ਲੱਖ ਰੁਪਏ ਕਮਾਉਂਦੇ ਆ, ਉਹਦਾ ਕਿਉਂ ਕਰਤਾ ਜਾਏ ਜੀ ਲੱਖ? ਜਿਹੜੇ ਰੈਸ਼ਨਲ ਜਿਹੜੀ ਆ ਸਾਡੀ ਜਿਹੜੀ ਸਬਸਿਡੀ ਹੋਣੀ ਚਾਹੀਦੀ, ਇਸ ਤਰ੍ਹਾਂ ਦਾ ਧਿਆਨ ਰੱਖਣਾ ਚਾਹੀਦਾ ਸਰਕਾਰਾਂ ਨੂੰ। ਇਹ ਨਹੀਂ ਕਿ ਸਿਰਫ ਵੋਟਾਂ ਦੀ ਖਾਤਰ ਹਰ ਔਰਤ ਨੂੰ ਗਿਆਰਾਂ ਸੌ ਰੁਪਈਆ ਦੇ ਦਿਓ, ਰੈਸ਼ਨੈਲਿਟੀ ਚਾਹੀਦੀ ਹੈ ਜਿੰਨਾ ਲੋਕਾਂ ਦੇ ਕੋਲ ਕੋਈ ਕੁਦਰਤੀ ਸਾਧਨ ਹੀ ਨਹੀਂ। ਤੋ ਇਹ ਜਿਹੜੇ ਅਸਲੀ ਮੁੱਦੇ ਆ, ਪੀਪਲ ਪਾਰਟੀ ਆਫ ਇੰਡੀਆ ਲੋਕਾਂ 'ਚ ਲੈ ਕੇ ਜਾਵੇਗੀ। ਅਸੀਂ ਛੋਟੇ ਛੋਟੇ ਮੁੱਦਿਆਂ ਤੋਂ ਇਹਨਾਂ ਤੋਂ ਧਿਆਨ ਭਟਕਾਉਣ ਵਾਲਿਆਂ ਨੂੰ ਕੰਡੈਮ ਕਰਦੇ ਆ। ਔਰ ਮੈਂ ਤਾਂ ਸਾਰੇ ਇਹ ਮੈਂ ਕਹਿੰਦਾ ਭਟਕੇ ਹੋਏ ਜਵਾਨ ਨੇ, ਅਸੀਂ ਤੇ ਇਹਨਾਂ ਨੂੰ ਵੀ ਕਹਾਂਗੇ ਕਿ ਪ੍ਰੇਰ ਕੇ ਇਹਨਾਂ ਨੂੰ ਅਸਲੀ ਪੋਜੀਸ਼ਨ ਤੇ ਲੈ, ਇਹਨਾਂ ਨੂੰ ਰੁਜ਼ਗਾਰ ਦਿੱਤੇ ਜਾਣ, ਇਹ ਛੋਟੇ ਛੋਟੇ ਕੰਮਾਂ ਤੋਂ ਬਾਹਰ ਕੀਤਾ ਜਾਵੇ। ਹਾਂਜੀ।
ਸਰ, ਇਹਦੇ ਨਾਲ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਤੁਹਾਡਾ ਜਿਹੜਾ ਹੈਗਾ ਅੱਜ ਦੀ ਵਿਸ਼ੇਸ਼ ਚਰਚਾ ਦਾ ਸਾਡੇ ਦਰਸ਼ਕਾਂ ਦੇ ਲਈ ਸਾਡਾ ਅੰਤਿਮ ਸੰਦੇਸ਼ ਕੀ ਆ। ਇਹਦੇ ਲਈ ਮੈਂ ਚਾਹਾਂਗਾ ਤੁਹਾਡੇ ਕੋਲ ਸਿਰਫ ਡੇਢ ਤੋਂ ਦੋ ਮਿੰਟ ਆ, ਸਾਡੇ ਦਰਸ਼ਕਾਂ ਨੂੰ ਥੋੜਾ ਦੱਸੋ ਇਹਦੇ ਬਾਰੇ।
ਸੋ ਸਾਥੀਓ, ਮੈਂ ਤੇ ਕਹਾਂਗਾ ਕਿ ਸਾਨੂੰ ਬਾਬਾ ਸਾਹਿਬ ਦੀ ਵਿਚਾਰਧਾਰਾ ਲੋਕਾਂ 'ਚ ਫੈਲਾਉਣੀ ਚਾਹੀਦੀ। ਬਾਬਾ ਸਾਹਿਬ ਦੀ ਮਾਨਵਵਾਦੀ ਵਿਚਾਰਧਾਰਾ ਵਾ, ਔਰ ਬਾਬਾ ਸਾਹਿਬ ਨੇ ਇੱਕ ਕਿਹਾ ਸੀ ਕਿ ਜੇ ਵਿਚਾਰਧਾਰਕ ਤੋਂ ਜੇ ਕਿਤੇ ਇਕੱਠੇ ਹੋ ਸਕਦੇ, ਵਿਚਾਰਧਾਰਕ ਤੌਰ ਤੇ ਹੋ ਸਕਦੇ। ਅੱਜ ਜਿੰਨੀਆਂ ਵੀ ਸਾਡੀਆਂ ਪੋਲੀਟੀਕਲ ਪਾਰਟੀਆਂ ਵਾ, ਉਹ ਜਿੰਨੇ ਵੀ ਉਹਨਾਂ ਦੇ ਪਿਛਲੇ ਪੁਰਾਣੇ ਐਮ ਐਲ ਏ, ਐਮ ਪੀ ਰਹਿ ਚੁੱਕੇ ਨੇ, ਚਾਹੇ ਕਿਸੇ ਦੇ, ਉਹ ਅੱਜ ਇਸ ਪੋਜੀਸ਼ਨ 'ਚ ਆ ਗਏ ਨੇ ਕਿ ਸਿਰਫ ਆਪਣੀਆਂ ਜਾਇਦਾਦਾਂ ਬਚਾਉਣ ਲਈ ਰੋਜ਼ ਪਾਰਟੀਆਂ ਬਦਲਦੇ ਰਹਿੰਦੇ ਨੇ। ਤਾਂ ਸਾਨੂੰ ਇਹਨਾਂ ਨੂੰ ਕਿਤੇ ਨਾ ਕਿਤੇ ਜਦੋਂ ਆਉਂਦੇ ਨੇ, ਇਹਨਾਂ ਦੇ ਸਵਾਲ ਕਰਨੇ ਪੈਣਗੇ, ਲੋਕਾਂ ਤੋਂ ਇਹਨਾਂ ਤੇ ਜਵਾਬਦੇਹੀ ਮੰਗਣੀ ਪੈਗੀ ਜਿਸ ਕੰਮ ਪ੍ਰਤੀ ਇਹਨਾਂ ਨੂੰ ਚੁਣਿਆ ਗਿਆ ਵਾ।
ਇਹਨਾਂ ਨੂੰ ਉਹ ਕੰਮ ਕਰਨ ਲਈ ਲੈਜਿਸਲੇਚਰ 'ਚ ਜਾ ਕੇ ਆਪਣਾ ਕੰਮ ਕਰਨ, ਸੰਸਦ ਦੇ ਵਿੱਚ ਜਾ ਕੇ ਆਪਣਾ ਕੰਮ ਕਰਨ। ਆ ਇਹਨਾਂ ਦੇ ਕੰਮ ਨਹੀਂ ਕਿਸੇ ਦੀ ਬਦਲੀ ਕਰਾ ਲਈ, ਕਿਸ ਦਾ ਕਰਾ ਲਿਆ। ਇਹਦੇ ਵਾਸਤੇ ਬਹੁਤ ਤਕੜੀ ਬਿਊਰੋਕ੍ਰੇਸੀ ਹੁੰਦੀ ਆ। ਤੋ ਜਿਹੜੀ ਅਸਲੀ ਡਿਊਟੀਆਂ ਦੇ ਵਾਸਤੇ ਇਹਨਾਂ ਤੇ ਸਵਾਲ ਜਵਾਬ ਕਰਨਾ ਪਏਗਾ। ਤਾਂ ਸਾਨੂੰ ਆਪਣਾ ਭਾਈਚਾਰਾ ਸਿੱਖਾਂ ਦੇ ਵਿੱਚ, ਹਿੰਦੂਆਂ ਦੇ ਵਿੱਚ ਕਦੇ ਵੀ ਪੰਜਾਬ ਦੇ ਵਿੱਚ ਦੰਗੇ ਨਹੀਂ ਹੋਏ, ਪੰਜਾਬ ਦੀ ਖਾਸੀਅਤ ਰਹੀ ਆ, ਕਦੇ ਵੀ ਇੱਥੇ ਪੰਜਾਬੀਆਂ ਦੇ ਆਪਸੀ ਦੰਗੇ ਨਹੀਂ ਹੋਏ। ਔਰ ਇਹਨਾਂ ਦੀ ਵਧੀਆ ਇੱਕ ਗੱਲ ਹੈ ਔਰ ਇਹ ਭਾਈਚਾਰਾ ਸਾਨੂੰ ਵਧਾਉਣਾ ਚਾਹੀਦਾ। ਜੇ ਕੋਈ ਇਸ ਤਰ੍ਹਾਂ ਦੀਆਂ ਛੋਟੀਆਂ ਮੋਟੀਆਂ ਘਟਨਾਵਾਂ ਹੁੰਦੀਆਂ ਵਾ, ਠੀਕ ਹੈ, ਉਹਨਾਂ ਨੂੰ ਬਣਦੀ ਸਜ਼ਾ ਜੋ ਕਾਨੂੰਨ ਦੇ ਤਹਿਤ ਉਹ ਕਰਦੇ ਨੇ ਦੇਣੀ ਚਾਹੀਦੀ, ਪਰ ਕਦੇ ਵੀ ਸਾਨੂੰ ਇਹਨੂੰ ਆਪਣੇ ਭਾਈਚਾਰੇ ਨੂੰ ਸੱਟ ਨਹੀਂ ਵੱਜਣ ਦੇਣੀ ਚਾਹੀਦੀ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਕੰਮ ਕਰਨਾ ਚਾਹੀਦਾ।
ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਅੱਜ ਦੇ M I T Punjabi network ਤੇ ਵਿਚਾਰ ਰੱਖਣ ਦੇ ਲਈ ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਅੱਜ ਦੇ ਮਹਿਮਾਨ। ਸੋ ਮੈਂ ਇਹਦੇ ਨਾਲ ਨਾਲ ਸਾਰੇ ਹੀ ਦਰਸ਼ਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਬਾਬਾ ਸਾਹਿਬ ਅੰਬੇਡਕਰ ਨੇ ਕਦੇ ਵੀ ਆਰਟੀਕਲ ਪੱਚੀ ਬੀ ਦੇ ਵਿੱਚ ਜਾਂ ਆਰਟੀਕਲ ਪੱਚੀ ਦੇ ਵਿੱਚ ਕਦੇ ਵੀ ਇਹ ਗੱਲ ਨਹੀਂ ਕਹੀ ਕਿ ਸਿੱਖ ਜਿਹੜਾ ਹੈਗਾ ਆ, ਸਿੱਖ ਧਰਮ ਹਿੰਦੂ ਧਰਮ ਦਾ ਹਿੱਸਾ ਆ। ਖਾਸ ਕਰਕੇ ਮੈਂ ਵਕਾਲਤ ਕਰਦਾ, ਮੈਂ ਲਾਅ ਦਾ ਵਿਦਿਆਰਥੀ ਹਾਂ। ਅਸੀਂ ਹਮੇਸ਼ਾ ਹੀ ਸੰਵਿਧਾਨ ਨੂੰ ਪੜ੍ਹਦੇ ਆ। ਅਸੀਂ ਸੰਵਿਧਾਨ ਨੂੰ ਚੰਗੀ ਤਰ੍ਹਾਂ ਪੜ੍ਹਿਆ, ਸਾਨੂੰ ਕਿਤੇ ਨਹੀਂ ਨਜ਼ਰ ਆਇਆ ਕਿ ਬਾਬਾ ਸਾਹਿਬ ਅੰਬੇਡਕਰ ਨੇ ਕਦੇ ਵੀ ਜਿਹੜਾ ਹੈਗਾ ਆ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਹਿੱਸਾ ਦਿੱਤਾ, ਬਲਕਿ ਬਾਬਾ ਸਾਹਿਬ ਨੇ ਪੰਜਾਬ ਦੇਸ਼ ਦੇ ਵਿੱਚ ਜਿੰਨੇ ਧਰਮ ਹੈਗੇ ਆ, ਇਹਨਾਂ ਧਰਮਾਂ ਦੇ ਵਿੱਚੋਂ ਕਿਸੇ ਨੂੰ ਵੀ ਸਿਰਫ ਇੱਕ ਸਿੱਖ ਧਰਮ ਨੂੰ ਇਹ ਅਧਿਕਾਰ ਦਿੱਤਾ, ਫੰਡਾਮੈਂਟਲ ਰਾਈਟਸ ਦਿੱਤਾ ਕਿ ਸਿੱਖ ਆਪਣੇ ਕੋਲ ਹਮੇਸ਼ਾ ਲਈ ਕਿਰਪਾਨ ਜਿਹੜੀ ਹੈਗਾ ਰੱਖ ਸਕਦਾ ਆ। ਉਹਨਾਂ ਨੂੰ ਫੰਡਾਮੈਂਟਲ ਰਾਈਟਸ ਦਿੱਤਾ ਬਾਬਾ ਸਾਹਿਬ ਨੇ, ਸਿੱਖਾਂ ਦੇ ਲਈ ਹੀ ਕਾਨੂੰਨ ਬਣਾਏ ਸੀ। ਸੋ ਇਹਦੇ ਨਾਲ ਨਾਲ ਅਸੀਂ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ ਸਾਰੇ ਦਰਸ਼ਕਾਂ ਦਰਸ਼ਕਾਂ ਦਾ ਸਾਡੇ M N T Punjabi news network ਤੇ। ਔਰ ਇਹਦੇ ਨਾਲ ਨਾਲ ਸਾਰੇ ਹੀ ਦਰਸ਼ਕ ਸਾਡੇ M N T Punjabi news network ਨੂੰ ਸ਼ੇਅਰ ਕਰੋ, ਲਾਈਕ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਵੀ ਕਰੋ। ਧੰਨਵਾਦ ਜੀ ਬਹੁਤ ਬਹੁਤ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।